ਸੂਰਜ ਤੋਂ ਕਿਸੇ ਸਾਲ ਨਿਕਲਣਾ ਹੀ ਨਹੀਂ ਤੇ ਸਾਰੀ ਧਰਤੀ ਬਰਫ਼ ਨਾਲ ਢੱਕ ਜਾਣੀ ਹੈ, ਅੱਠ ਅੱਠ ਦਸ ਦਸ ਫੁੱਟ।
ਜਿਵੇਂ ਡਾਇਨਾਸੌਰ ਖਤਮ ਹੋਣ ਤੋਂ ਬਾਅਦ ਹੋਇਆ ਸੀ।
ਹੋਇਆ ਸੀਗਾ।
ਬਰਬਾਦੀ ਕਿਸੇ ਤਰੀਕੇ ਵੀ ਆ ਸਕਦੀ ਹੈ, ਆਈਸ ਏਜ ਵੀ ਦੁਬਾਰਾ ਆ ਸਕਦੀ।
ਆਈਸ ਏਜ ਵੀ ਦੁਬਾਰਾ ਆ ਸਕਦਾ, ਉਹ ਵੀ ਤਾਂ ਬਰਬਾਦੀ ਹੋਣੀ ਹੈ। ਜਿਹੜੇ ਵੀ ਜਾਨਵਰ ਵੀਹ ਕਿਲੋ ਜਾਂ ਤੀਹ ਕਿਲੋ ਤੋਂ ਉੱਪਰ ਦੇ ਨੇ, ਉਹ ਸਾਰੇ ਸੰਕਟ ਦੇ ਵਿੱਚ ਚਲੇ ਜਾਣੇ। ਅੱਜ ਦੀ ਦੁਨੀਆ ਆਪਣੀ ਤਬਾਹੀ ਵੱਲ ਪਹਿਲਾਂ ਨਾਲੋਂ ਸੈਂਕੜੇ ਗੁਣਾ ਤੇਜ਼ੀ ਨਾਲ ਵਧ ਰਹੀ ਹੈ। ਜਦੋਂ ਬੱਚਿਆਂ ਦੇ ਜਣਨ ਅੰਗ ਹੀ ਨਹੀਂ ਬਣਨੇ, ਜੇ ਬਣ ਵੀ ਗਏ ਤਾਂ ਉਹਨਾਂ ਕੰਮ ਨਹੀਂ ਕਰਨਾ, ਸਾਡੇ ਬੱਚੇ ਤੇ ਬੱਚੇ ਹੀ ਨਹੀਂ ਪੈਦਾ ਕਰ ਸਕਣਗੇ, ਸਾਡੀਆਂ ਔਲਾਦਾਂ ਬੇਔਲਾਦੀਆਂ ਬਣਨਗੀਆਂ, ਔਂਤਰਨ ਖੱਤੀਆਂ ਮਰਨਗੀਆਂ।
ਕਈ ਐਸਟ੍ਰੋਲੋਜਰ ਆਉਣ ਲੱਗ ਗਏ, ਕਹਿਣ ਲੱਗ ਗਏ ਵੀ ਪੰਜਾਬ 'ਚ ਹੁਣ ਇਸ ਤੋਂ ਬਾਅਦ ਵੱਡੀ ਤਬਾਹੀ ਆਉਣ ਵਾਲੀ ਹੈ। ਚਲੋ ਆਪਾਂ ਵੀ ਐਜ਼ ਏ ਸਾਇੰਟੀਫਿਕ ਤੌਰ ਤੇ ਅਸੀਂ ਵੀ ਗੱਲ ਕੀਤੀ ਸੀਗੀ, ਅਸੀਂ ਵੀ ਕਿਹਾ ਸੀ ਵੀ ਸ਼ਾਇਦ ਕੋਈ ਭੂਚਾਲ ਆਉਣ ਵਾਲਾ। ਕੀ ਇਹ ਅਸਲ ਦੇ ਵਿੱਚ ਇੱਕ ਸਾਈਨ ਸੀਗਾ?
ਨਹੀਂ ਦੇਖੋ, ਇਹ ਗੱਲ ਨਾ ਸਾਇੰਟੀਫਿਕ ਹਿਸਟਰੀ ਦੇ ਵਿੱਚ ਨਾ ਇਹ ਗੱਲ ਕਿਤੇ ਸਾਬਤ ਹੋਈ ਹੋਈ ਹੈ ਕਿ ਜਦੋਂ ਵੱਡੇ ਫੜ ਹੜ੍ਹ ਆਉਂਦੇ ਨੇ, ਕਿ ਇੱਕ ਇਹਦੀਆਂ ਦੋ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ, ਇੱਕ ਚਾਈਨਾ ਦੀ ਆ ਤੇ ਇੱਕ ਕਿਸੇ ਹੋਰ ਦੀ ਐਗਜ਼ਾਮਪਲ ਹੈ ਕਿ ਬਹੁਤ ਵੱਡੀ ਹੜ੍ਹਾਂ ਤੋਂ ਬਾਅਦ ਭੁਚਾਲ ਵੀ ਆਏ, ਪਰ ਇਹਨੂੰ ਰੈਸ਼ਨਲਾਈਜ਼ ਨਹੀਂ ਕਰ ਸਕਦੇ ਅਸੀਂ।
ਹੂੰ
ਪਰ ਇੱਥੇ ਜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਪਾਕਿਸਤਾਨ 'ਚ ਵੀ ਹੜ੍ਹ ਆਏ ਨੇ ਤੇ ਭੁਚਾਲ ਆਏਗਾ, ਤੇ ਭੁਚਾਲ ਤਾਂ ਆ ਗਿਆ ਨਾ ਅਫਗਾਨਿਸਤਾਨ 'ਚ ਸਾਢੇ ਛੇ ਦੀ ਤੀਬਰਤਾ ਵਾਲਾ।
ਤੀਬਰਤਾ ਵਾਲਾ।
ਅਫਗਾਨਿਸਤਾਨ ਵਾਸਤੇ ਤਾਂ ਬਹੁਤ ਬੜਾ ਭੁਚਾਲ ਆ, ਬੜੀ ਤਬਾਹੀ ਹੋਈ ਉੱਥੇ, ਬਹੁਤ ਤਬਾਹੀ ਹੋਈ ਅਫਗਾਨਿਸਤਾਨ ਦੀ ਫੋਟੋਆਂ ਤਸਵੀਰਾਂ ਦੇਖੀਆਂ ਨਹੀਂ ਜਾਂਦੀਆਂ, ਲੋਕ ਵਿਚਾਰੇ ਰੋਂਦੇ ਹੋਏ, ਬਹੁਤ ਲੋਕ ਮਰੇ ਵੀ ਨੇ ਉੱਥੇ।
ਨੁਕਸਾਨ ਨੁਕਸਾਨ ਬੜਾ ਹੋਇਆ। ਹੂੰ ਹੂੰ ਹੂੰ
ਕਹਿੰਦਾ ਮਤਲਬ ਭੁਚਾਲ ਤਾਂ ਆ ਗਿਆ। ਤੇ ਚਲੋ ਇਹ ਗੱਲ ਤਾਂ ਇੱਕ ਅਲੱਗ ਚੀਜ਼ ਹੈ, ਪਰ ਇਹਨਾਂ ਹੜ੍ਹਾਂ ਦਾ ਇੱਕ ਬੜਾ ਚੰਗਾ ਪਹਿਲੂ ਵੀ ਆਇਆ। ਮੈਨੂੰ ਬੜੇ ਲੋਕਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਜਿਹੜਾ ਤੁਸੀਂ ਪਲੇਟਫਾਰਮਾਂ ਤੋਂ ਬੋਲਦੇ ਹੋ, ਲੋਕਾਂ ਨੂੰ ਇਹ ਸਮਝਾਓ ਵੀ ਕੁਦਰਤ ਦਾ ਮੈਸੇਜ ਸਮਝੋ। ਕੁਦਰਤ ਨੇ ਜਿਹੜੀ ਇਹ ਜ਼ਹਿਰਾਂ ਵਾਲੀ ਖੇਤੀ ਸੀ, ਜਿਹੜੀ ਕਾਰਪੋਰੇਟ ਘਰਾਣਿਆਂ ਸਾਨੂੰ ਦਿੱਤੀ ਗ੍ਰੀਨ ਰੈਵੋਲੂਸ਼ਨ, ਉਹ ਜਿਹੜੀ ਜ਼ਹਿਰਾਂ ਵਾਲੀ ਜ਼ਮੀਨ ਸੀ ਉਹ ਢੱਕ ਕੇ ਉਹਦੇ ਉੱਤੇ ਕੁਦਰਤ ਨੇ ਨਵੀਂ ਤਾਜ਼ੀ ਮਿੱਟੀ ਵਸਾ ਦਿੱਤੀ ਹੈ ਜ਼ਹਿਰਾਂ ਤੋਂ ਬਗੈਰ। ਹੁਣ ਘੱਟੋ ਘੱਟ ਇਸ ਜ਼ਮੀਨ ਉੱਤੇ ਤਾਂ ਆਰਗੈਨਿਕ ਫਾਰਮਿੰਗ ਕਰ ਲਓ।
ਪਰ ਉਹ ਮਿੱਟੀ ਥੋੜ੍ਹੀ ਨਾ, ਉਹ ਤਾਂ ਰੇਤਾ ਆ, ਸਿਲਟ ਆਈ ਆ ਸਾਰੀ, ਉਹਦੇ ਉੱਤੇ ਖੇਤੀ ਹੋ ਹੀ ਨਹੀਂ ਸਕਦੀ।
ਕਹਿਣ ਦਾ ਮਤਲਬ ਇਹ ਹੈਗਾ ਵਾ, ਉਹਦਾ ਕੋਈ ਕੰਪਰੋਮਾਈਜ਼ ਫਾਰਮੂਲਾ ਲੱਭਿਆ ਜਾ ਸਕਦਾ। ਕਹਿਣ ਦਾ ਮਤਲਬ ਜੇ ਕੁਦਰਤ ਇੱਦਾਂ ਹੀ ਤੁਹਾਡੇ ਨਾਲ ਪਰੇਸ਼ਾਨ ਰਹੀ, ਹੂੰ ਜੋ ਆਦਮੀਆਂ ਦੇ ਜਾਂ ਕਰਤੂਤਾਂ ਨੇ, ਦੇਖੋ ਜਿਹੜਾ ਜੋ ਕੁਛ ਵੀ ਇਹ ਹੈਗੀ ਹੈ, ਇਹ ਜ਼ਹਿਰਾਂ ਦੀ ਖੇਤੀ, ਇਹ ਮਸ਼ੀਨੀ ਖੇਤੀ ਕਿਤੇ ਨਾ ਕਿਤੇ ਗਲੋਬਲ ਵਾਰਮਿੰਗ ਨਾਲ ਜੁੜਦੀਆਂ ਨੇ, ਕਿਤੇ ਨਾ ਕਿਤੇ ਕਾਰਬਨ ਐਮਿਸ਼ਨਾਂ ਨਾਲ ਜੁੜਦੀਆਂ ਨੇ, ਹੂੰ ਕਿਤੇ ਨਾ ਕਿਤੇ ਅਨਨੈਚੁਰਲ ਹੈ।
ਹੂੰ
ਜਿਹੜੀ ਵੀ ਚੀਜ਼ ਅਨਨੈਚੁਰਲ ਆ ਉਹ ਕਾਰਬਨ ਐਮਿਸ਼ਨ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਬੜਾਵਾ ਦੇਵੇਗੀ। ਹੂੰ ਅਤੇ ਉਹ ਚੀਜ਼ਾਂ ਜਿਹੜੀਆਂ ਨੇ, ਗਲੋਬਲ ਵਾਰਮਿੰਗ ਪਹਿਲਾਂ ਹੀ ਬਹੁਤ ਬੜਾ ਮੁੱਦਾ ਹੈ, ਅਤੇ ਉਹ ਗਲੋਬਲ ਵਾਰਮਿੰਗ ਦੇ ਵਿੱਚ ਕੁਦਰਤ ਜਿਹੜੀ ਆ ਨਾਰਾਜ਼ ਹੈ, ਕੁਦਰਤ ਨਾਰਾਜ਼ ਹੋ ਕੇ ਇਹੋ ਜਿਹੇ ਹੜ੍ਹ ਵੀ ਲਿਆਏਗੀ। ਕੀ ਪਤਾ ਹੋਰ ਦੋ ਤਿੰਨ ਸਾਲਾਂ ਬਾਅਦ ਫੇਰ ਆ ਜਾਏ ਇੱਦਾਂ ਦਾ ਕੋਈ ਪੰਗਾ ਆ ਜਾਏ।
ਪਰ ਆ ਤੁਸੀਂ ਗੱਲ ਕਰਦੇ ਹੋ ਜਾਂ ਬਾਕੀਆਂ ਨਾਲ, ਜੇ ਆਪਾਂ ਹੜ੍ਹਾਂ ਦੀ ਗੱਲ ਕਰਦੇ ਆ ਤੇ ਹੜ੍ਹਾਂ ਨੂੰ ਮੈਨ ਮੇਡ ਵੀ ਕਿਹਾ ਜਾਂਦਾ। ਇੱਕ ਪਾਸੇ ਕੁਦਰਤ ਦੀ ਕਰੋਪੀ ਵੀ ਕਹਿ ਦਿੰਦੇ ਆ, ਦੂਜੇ ਪਾਸੇ ਇਹ ਵੀ ਕਹਿੰਦੇ ਆ ਵੀ ਜਾਂ ਡੈਮ ਡੂਮ ਨਾ ਬਣੇ ਹੋਣ ਤਾਂ ਹੜ੍ਹ ਵੀ ਨਾ ਆਉਣ ਇਹੋ ਜਿਹੇ, ਜਾਂ ਡੈਮਾਂ ਦੇ ਵਿੱਚ ਸਹੀ ਤਰੀਕੇ ਨਾਲ ਪਾਣੀ ਛੱਡਿਆ ਜਾਵੇ ਤਾਂ ਹੜ੍ਹ ਵੀ ਇਹੋ ਜਿਹੇ ਨਾ ਆਉਣ।
ਦੇਖੋ ਡੈਮਾਂ ਦੇ ਵਿੱਚ ਪਾਣੀ ਛੱਡਿਆ ਜਾਣਾ ਜਾਂ ਨਾ ਛੱਡਿਆ ਜਾਣਾ ਉਹਦੇ ਬਾਰੇ, ਕਿਉਂਕਿ ਉੱਨੀ ਸੌ ਸਤਾਸੀ 'ਚ ਵੀ ਇੱਦਾਂ ਹੋਇਆ ਸੀਗਾ ਅਤੇ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਸਾਹਮਣੇ ਵੀ ਆਈਆਂ ਸੀ ਔਰ ਕਈ ਤਰ੍ਹਾਂ ਦੀ ਇਨਵੋਲਵਮੈਂਟ ਵੀ ਸਾਹਮਣੇ ਆਈ ਸੀ।
ਹੂੰ
ਹੂੰ ਇਸ ਵਾਰ ਵੀ ਕਿਹਾ ਜਾ ਰਿਹਾ, ਮੈਂ ਕਿਸਾਨ ਯੂਨੀਅਨ ਦੇ ਲੀਡਰਾਂ ਨੂੰ ਮਿਲਿਆ ਵਾਂ, ਬਹੁਤ ਸਾਰੇ ਲੀਡਰ ਕਿਉਂਕਿ ਮੈਨੂੰ ਮਿਲਦੇ ਰਹਿੰਦੇ ਆ, ਮੋਰਚਿਆਂ 'ਚ ਹੁੰਦੇ ਆ, ਉਹਨਾਂ ਨੇ ਇਹ ਕਿਹਾ ਵੀ ਆ ਵੀ ਇਹੋ ਜਿਹਾ ਕੁਛ ਹੈਗਾ, ਕੁਛ ਹਾਈ ਕੋਰਟ ਦੇ ਵਿੱਚ ਕੋਈ ਰਿਟਾਂ ਰੁਟਾਂ ਦਾਖਲ ਕਰਨ ਵਾਲੇ ਸੀ, ਪਤਾ ਨਹੀਂ ਦਾਖਲ ਹੋਈਆਂ ਕਿ ਨਹੀਂ ਹੋਈਆਂ ਇਹਦੇ ਬਾਰੇ।
ਹੂੰ
ਅਤੇ ਇਹ ਚੀਜ਼ਾਂ 'ਤੇ ਇੱਕ ਹੁੰਦੀਆਂ, ਇੱਕ ਇਹ 'ਤੇ ਮਾ ਹੈਗਾ ਕਿ ਮੈਨਮੇਡ ਵੀ ਹੋ ਸਕਦਾ। ਦੂਜੇ ਪਾਸੇ ਜਿਹੜੀ ਗੱਲ ਹੈਗੀ ਹੈ ਮੈਨਮੇਡ, ਦਾ ਦੂਜਾ ਪਹਿਲੂ ਦੇਖੋ, ਦੂਜਾ ਪਹਿਲੂ ਗਲੋਬਲ ਵਾਰਮਿੰਗ, ਗਲੋਬਲ ਵਾਰਮਿੰਗ ਤਾਂ ਮੈਨਮੇਡ ਹੀ ਹੈ ਨਾ, ਗਲੋਬਲ ਵਾਰਮਿੰਗ ਵੀ ਤਾਂ ਮੈਨਮੇਡ ਹੀ ਹੈ ਨਾ।
ਮੈਨ ਮੇਡ
ਹਾਂ, ਅਤੇ ਉਹ ਉਹਦੇ 'ਚ ਕੁਦਰਤ ਦਾ ਕੀ ਕਸੂਰ ਆ, ਕੁਦਰਤ ਦਾ ਕੀ ਕਸੂਰ ਆ? ਹੁਣ ਤਿੰਨ ਚਾਰ ਦਿਨ ਹੋਏ ਆ, ਅੰਟਾਰਕਟਿਕਾ ਦੇ ਵਿੱਚ ਉਹਨਾਂ ਨੇ ਉਹ ਓਰੀਜਨਲ ਹਵਾ ਲੱਭੀ ਆ ਉਹਨਾਂ ਨੂੰ, ਜਿਹੜੀ ਅੱਜ ਤੋਂ ਕੋਈ ਸੱਠ ਸੱਠ ਲੱਖ ਸਾਲ ਪਹਿਲਾਂ ਦੀ ਹਵਾ ਸੀ, ਉਹਨੂੰ ਸਟੱਡੀ ਕਰ ਰਹੇ ਆ ਕਿ ਉਦੋਂ ਦੀ ਹਵਾ ਕਿੱਦਾਂ ਦੀ ਹੁੰਦੀ। ਉਹ 'ਚੋਂ ਜਿਹੜੀ ਨਤੀਜਾ ਉਹਨਾਂ ਨੂੰ ਸਾਹਮਣੇ ਆਇਆ, ਉਹਨੇ ਉਹ ਨਤੀਜਾ ਇਹ ਸਾਹਮਣੇ ਆਇਆ ਕਿ ਅੱਜ ਦੀ ਦੁਨੀਆ ਆਪਣੀ ਤਬਾਹੀ ਵੱਲ ਪਹਿਲਾਂ ਨਾਲੋਂ ਸੈਂਕੜੇ ਗੁਣਾ ਤੇਜ਼ੀ ਨਾਲ ਵੱਧ ਰਹੀ ਹੈ,
ਤਬਾਹੀ ਵੱਲ ਵੱਧ ਰਹੇ ਹਾਂ ਅਸੀਂ।
ਤਬਾਹੀ ਵੱਲ ਵੱਧ ਰਹੀ ਜੋ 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 ਉਦੋਂ ਕੁਦਰਤ ਵਧੀ ਸੀ। ਹੂੰ ਕਿਉਂਕਿ ਉਸ ਸਮੇਂ ਦੱਸਿਆ ਗਿਆ ਵਾ ਕਿ ਜਿਹੜਾ ਉੱਤਰੀ ਧਰੁਵ ਦਾ ਤਾਪਮਾਨ ਸੀਗਾ ਅੱਜ ਦੇ ਤਾਪਮਾਨ ਨਾਲੋਂ ਬਾਰਾਂ ਡਿਗਰੀ ਜ਼ਿਆਦਾ ਗਰਮ ਸੀ, ਬਾਰਾਂ ਡਿਗਰੀ ਜ਼ਿਆਦਾ ਗਰਮ ਸੀ, ਗਿਆਰਾਂ ਹਾਂ ਸੱਠ ਸਾਲ ਸੱਠ ਲੱਖ ਸਾਲ ਪਹਿਲਾਂ, ਸੱਠ ਲੱਖ ਸਾਲ ਪਹਿਲਾਂ।
ਜਾਂ ਨਾਰਥ ਪੋਲ ਦਾ ਸਾਢੇ ਲੱਖ ਸਾਲ
ਇਹਦਾ ਮਤਲਬ ਆ ਜਦੋਂ ਹਿਮਯੁੱਗ ਆਇਆ, ਹੂੰ ਹਾਂ ਆਈਸ ਏਜ ਆਈ ਆ, ਇਹਦਾ ਮਤਲਬ ਆਈਸ ਏਜ ਦਾ ਆਉਣਾ ਅਤੇ ਫਿਰ ਗਰਮ ਗਲੋਬਲ ਵਾਰਮਿੰਗ ਦਾ ਆਉਣਾ, ਇਹ ਇੱਕ ਸਰਕਲ ਹੈ।
ਜਦੋਂ ਆਈਸ ਏਜ ਆਈ ਹੈ। ਹੂੰ
ਉਹ ਸਰਕਲ ਦਾ ਹੀ ਜਿਹੜੀ ਸਪੀਡ ਹੈ ਉਹ ਸੈਂਕੜੇ ਗੁਣਾ ਤੇਜ਼ ਹੋ ਚੁੱਕੀ ਹੈ। ਜਦੋਂ ਤੇਜ਼ ਹੋ ਚੁੱਕੀ ਹੈ, ਇਹਦਾ ਮਤਲਬ ਹੈ ਕਿ ਅਸੀਂ ਬਰਬਾਦੀ ਵੱਲ ਵੱਧ ਰਹੇ ਹਾਂ। ਅਤੇ ਇਸ
ਬਰਬਾਦੀ ਕਿਸੇ ਤਰੀਕੇ ਵੀ ਆ ਸਕਦੀ ਹੈ, ਆਈਸ ਏਜ ਵੀ ਦੁਬਾਰਾ ਆ ਸਕਦੀ।
ਆਈਸ ਏਜ ਵੀ ਦੁਬਾਰਾ ਆ ਸਕਦਾ, ਉਹ ਵੀ ਤਾਂ ਬਰਬਾਦੀ ਹੋਣੀ ਹੈ, ਉਹ ਵੀ ਤਾਂ ਬਰਬਾਦੀ। ਹੁਣ ਜਿੱਦਾਂ ਟਰੰਪ ਹੈ, ਲੋਕਾਂ ਨੂੰ ਧਮਕੀਆਂ ਮਾਰਦਾ ਰਹਿੰਦਾ, ਮੇਰੇ ਕੋਲ ਡੇਢ ਸੌ ਡੇਢ ਸੌ ਗੁਣਾ ਦੁਨੀਆ ਨੂੰ ਤਬਾਹ ਕਰ ਦਿਆਂਗਾ। ਡੇਢ ਸੌ ਗੁਣੀਆਂ ਗੁਣਾ ਦੁਨੀਆ ਨੂੰ ਕਿਵੇਂ ਤਬਾਹ ਕਰੇਗਾ? ਇਹ ਮੰਨ ਲਓ ਕੱਲ੍ਹ ਨੂੰ ਐਟਮ ਬੰਬ ਚੱਲ ਗਏ, ਐਟਮ ਬੰਬ ਚੱਲ ਗਏ ਤਾਂ ਧਰਤੀ ਅਸਮਾਨ ਦੇ ਵਿੱਚ ਇੰਨਾ ਗਰਦਾ ਚਲਿਆ ਜਾਣਾ, ਇੰਨਾ ਗਰਦਾ ਚਲਿਆ ਜਾਣਾ ਕਿ ਸੂਰਜ ਕਈ ਸਾਲ ਨਿਕਲਣਾ ਹੀ ਨਹੀਂ, ਸੂਰਜ ਤੋਂ ਕਿਸੇ ਸਾਲ ਨਿਕਲਣਾ ਹੀ ਨਹੀਂ, ਅਤੇ ਸਾਰੀ ਧਰਤੀ ਬਰਫ਼ ਨਾਲ ਢੱਕ ਜਾਣੀ ਆ, ਅੱਠ ਅੱਠ ਦਸ ਦਸ ਫੁੱਟ
ਹੂੰ ਜਿਵੇਂ ਡਾਇਨਾਸੌਰ ਖਤਮ ਹੋਣ ਤੋਂ ਬਾਅਦ ਹੋਇਆ ਸੀ।
ਹੋਇਆ ਸੀਗਾ। ਅਤੇ ਇਨਸਾਨਾਂ ਤੋਂ ਛੱਡ ਕੇ ਬਾਕੀ ਜਿਹੜੇ ਸੀਗੇ ਨਸਲਾਂ ਹੈਂ ਉਹ ਵੀ ਤਬਾਹ ਹੋ ਜਾਣੀਆਂ ਜਾਨਵਰਾਂ ਦੀਆਂ, ਕਿਉਂਕਿ ਜਿਹੜੇ ਜਿਹੜੇ ਵੀ ਜਾਨਵਰ ਵੀਹ ਕਿੱਲੋ ਜਾਂ ਤੀਹ ਕਿੱਲੋ ਤੋਂ ਉੱਪਰ ਦੇ ਨੇ ਉਹ ਸਾਰੇ ਸੰਕਟ ਦੇ ਵਿੱਚ ਚਲੇ ਜਾਣੇ।
ਹੂੰ ਹੂੰ ਹੂੰ
ਹੂੰ ਅਤੇ ਇਸ ਕਰਕੇ ਇਹ ਹੋ ਗਿਆ ਕਿ ਜੇ ਮਤਲਬ ਤਬਾਹੀ ਵੱਲ ਜੇ ਅਸੀਂ ਵੱਧ ਰਹੇ ਹਾਂ ਅਤੇ ਗਲੋਬਲ ਵਾਰਮਿੰਗ ਹੈ, ਅਤੇ ਗਲੋਬਲ ਵਾਰਮਿੰਗ ਵੀ ਮੈਨ ਮੇਡ ਹੈ। ਇਸ ਕਰਕੇ ਇਹ ਗੱਲ ਦੇ ਵਿੱਚ ਬੜੀ ਤੁਕ ਨਜ਼ਰ ਆਉਂਦੀ ਹੈ ਕਿ ਇਹ ਜੋ ਬਰਬਾਦੀਆਂ ਹੋ ਰਹੀਆਂ ਨੇ ਇਹ ਮੈਨ ਮੇਡ ਨੇ,
ਜੋ ਵੀ ਤਰਾਸਦੀਆਂ ਹੋਈਆਂ, ਜੋ ਵੀ ਹੋਇਆ,
ਜੋ ਵੀ ਤਰ੍ਹਾਂ ਦੀਆਂ ਹੋ ਰਹੀਆਂ।
ਅਰਥਕੁਇਕ ਤੱਕ ਮੈਨ ਮੇਡ।
ਦੇਖੋ, ਉਹ ਜਿਵੇਂ ਮੈਂ ਦੱਸਿਆ ਕਿ ਚਾਈਨਾ ਦੇ ਵਿੱਚ ਇੱਕ ਸਟੱਡੀ ਹੋਈ ਸੀ ਜਿਹਨੇ ਦੱਸਿਆ ਸੀਗਾ ਕਿ ਇੱਦਾਂ ਦੀ ਬਹੁਤ ਸਾਰਾ ਜਦੋਂ ਫਲੱਡ ਆਉਂਦੇ ਆ ਅਤੇ ਉਹਦੇ ਤੋਂ ਬਾਅਦ ਆ ਸਕਦਾ ਹੈ, ਆ ਸਕਦੇ ਹੜ੍ਹ ਆ ਸਕਦੇ ਆ।
ਆ ਸਕਦੇ ਆ।
ਹਾਂ, ਅਤੇ ਇੱਥੋਂ ਤੱਕ ਤਾਂ ਕਹਿ ਸਕਦੇ ਅਸੀਂ ਮੈਨ ਮੇਡ ਆ। ਇਸ ਤੋਂ ਅੱਗੇ ਤਾਂ ਦੇਖੋ ਸਾਇੰਸ ਜਿੱਥੋਂ ਤੱਕ ਅਲਾਓ ਕਰਦੀ ਆ ਆਪਾਂ ਉੱਥੋਂ ਤੱਕ ਹੀ ਬੋਲ ਸਕਦੇ ਹਾਂ ਨਾ, ਇਸ ਤੋਂ ਅੱਗੇ ਨਹੀਂ ਬੋਲ ਸਕਦੇ ਹਾਂ, ਕਿਉਂਕਿ ਭੂਚਾਲ ਤਾਂ ਬਹੁਤ ਆਉਂਦੇ ਨੇ।
ਹੂੰ
ਹੁਣ ਅਸੀਂ ਕਹੀਏ ਸਾਰੇ ਹੀ ਭੂਚਾਲ ਇੱਦਾਂ ਆਏ ਨੇ, ਫੜ ਹੜ੍ਹਾਂ ਦੇ ਕਰਕੇ ਆਏ ਨੇ।
ਹੂੰ
ਹੂੰ ਤਾਂ ਇਹ ਗੱਲ ਤਾਂ
ਪਰ ਆਪਾਂ ਜਿਵੇਂ ਸੜਕਾਂ ਦੀ ਗੱਲ ਕੀਤੀ ਹੈ ਵੀ ਸੜਕਾਂ ਦਾ ਜਾਲ ਬੜਾ ਜ਼ਿਆਦਾ ਵਿਛ ਰਿਹਾ। ਅਸੀਂ ਪਿਛਲੀ ਵਾਰੀ ਗੱਲ ਕੀਤੀ ਸੀਗੀ ਵੀ ਸੜਕਾਂ ਅਸੀਂ ਉੱਥੇ ਤੱਕ ਬਣਾਤੀਆਂ ਵੀ ਜਿੱਥੇ ਤੱਕ ਲੋਕੀ ਪੈਦਲ ਨਹੀਂ ਜਾ ਸਕਦੇ ਸੀ, ਪਹਾੜਾਂ ਦੇ ਵਿੱਚ ਬਣਾਤੀਆਂ, ਹਿਮਾਚਲ ਦੇ ਵਿੱਚ ਬਣਾਤੀਆਂ, ਸਿੱਧੇ ਸਿੱਧੇ ਰਾਹ ਕੱਢਤੇ ਅਸੀਂ ਤੀਰਥ ਸਥਾਨਾਂ 'ਤੇ ਜਾਣ ਨੂੰ, ਅਤੇ ਜਦੋਂ ਹੜ੍ਹ ਆਏ ਉਹ ਸਾਰਾ ਕੁਝ ਨਾਲ ਲੈ ਕੇ ਚਲੇ ਗਿਆ।
ਜੀ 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 ਹੂੰ ਹੂੰ
ਮਨਾਲੀ ਦੀ ਤਸਵੀਰਾਂ ਸਾਰਿਆਂ ਨੇ ਦੇਖੀਆਂ, ਜੰਮੂ ਕਸ਼ਮੀਰ ਦੇ ਵਿੱਚ ਵੀ ਹੋਇਆ ਬਹੁਤ ਪਾਸੇ ਹੜ੍ਹ ਆਏ ਆ ਅਤੇ ਸਾਰੀ ਦੀ ਸਾਰੀ ਉਹ ਸੜਕ ਨਾਲ ਹੀ ਲਾ ਕੇ ਲੈ ਕੇ ਚਲੇ ਗਏ।
ਹੂੰ ਹੂੰ ਹੂੰ।
ਅਤੇ ਇਹ ਸੜਕਾਂ ਬਣਨੀਆਂ ਵੀ ਫਿਰ ਨੁਕਸਾਨਦਾਇਕ ਹੀ ਆ।
ਮੈਂ ਤੁਹਾਨੂੰ, ਤੁਹਾਡੇ ਦਰਸ਼ਕਾਂ ਦੇ ਵਿੱਚ ਕਈ ਇਤਿਹਾਸ ਦੇ ਸਟੂਡੈਂਟ ਹੋਣਗੇ, ਮੈਂ ਤੁਹਾਨੂੰ ਉਹਨਾਂ ਦੀ ਜਾਣਕਾਰੀ ਦੇ ਨਾਲ ਦੱਸਦਾ ਕਿ ਹਿਟਲਰ ਨੂੰ ਇੱਕ ਵਾਰੀ ਫੁਰਨਾ ਫੁਰਿਆ ਕਿ ਮੈਂ ਨਾ ਆਪਣਾ ਸਰਦੀਆਂ ਦਾ ਆਪਣਾ ਕੋਈ ਘਰ ਬਣਾਵਾਂ ਕੰਟਰੀ ਸਾਈਡ ਦੇ ਵਿੱਚ, ਬਵਾਰੀਆ 'ਚ।
ਹੂੰ ਹੂੰ ਹੂੰ
ਬਵਾਰੀਆ 'ਚ ਉਹਨੇ ਆਪਣਾ ਬਰਗੋਫ ਬਣਾਇਆ। ਬਰਗੋਫ ਦਾ ਮਤਲਬ ਹੁੰਦਾ ਮਹਿਲ ਜਰਮਨ ਭਾਸ਼ਾ ਦੇ ਵਿੱਚ।
ਹੂੰ ਹੂੰ
ਜਦੋਂ ਉਹਨੇ ਆਪਣਾ ਬਰਗੋਫ ਬਣਾਇਆ ਅਤੇ ਉਹ ਛੱਬੀ ਸਕੁਏਅਰ ਕਿਲੋਮੀਟਰ 'ਚ ਸੀਗਾ, ਪਹਾੜ ਦੇ ਉੱਪਰ, ਪਹਾੜ ਦੇ ਉੱਪਰ।
ਪਹਾੜ ਦੇ ਉੱਪਰ।
ਮੁੜ ਕੇ ਜਦੋਂ ਉਹ ਬਣ ਕੇ ਤਿਆਰ ਹੋ ਗਿਆ, ਹੂੰ ਅਤੇ ਮਾਈਕਲ ਬੋਵਨ ਸੀਗਾ ਇੰਚਾਰਜ ਉਹਦਾ। ਮਾਈਕਲ ਬੋਵਨ ਨੂੰ ਲੱਗਿਆ ਯਾਰ ਮੈਂ ਹਿਟਲਰ ਨੂੰ ਜਿੰਨਾ ਖੁਸ਼ ਹੋ ਗਿਆ ਹਿਟਲਰ, ਮੈਂ ਥੋੜ੍ਹਾ ਜਿਹਾ ਉਹਨੂੰ ਹੋਰ ਖੁਸ਼ ਕਰਨਾ। ਉਹਨੇ ਬਿਲਕੁਲ ਐਲਪਸ ਦੇ ਉੱਤੇ ਜਾ ਕੇ ਨਾ ਇੱਕ ਹੋਰ ਮਹਿਲ ਬਣਾਇਆ, ਉਹਨੂੰ ਉਹਦਾ ਨਾਮ ਮੁੜ ਕੇ ਪੈ ਗਿਆ ਈਗਲਜ਼ ਨੈਸਟ।
ਹੂੰ
ਹੂੰ ਈਗਲਸ ਨੈਸਟ ਨੂੰ ਪਹਾੜਾਂ ਦੇ ਉੱਪਰ ਚਲੇ ਗਏ।
ਹੂੰ
ਇੱਦਾਂ ਹੀ ਸਾਡੀ ਸਰਕਾਰ ਨੂੰ ਹੋਇਆ ਹੈ, ਇਹ ਚਾਰ ਧਾਮ ਕਨੈਕਟ ਕਰ ਦੇਣੇ ਅਸੀਂ, ਬੜੇ ਬੜੇ ਹਾਈਵੇ ਕੱਢ ਦੇਣੇ ਅਸੀਂ, ਪਹਾੜਾਂ ਦੇ ਵਿੱਚ ਕੱਢ ਵੀ ਦਿੱਤੇ ਇਹਨਾਂ ਨੇ, ਦੋ ਲੇਨ ਚਾਰ ਲੇਨ।
ਕੱਢਦੇ।
ਦੱਸ ਉਹ ਜਿਹੜੇ ਪਹਾੜ ਨੇ, ਪਹਿਲੀ ਗੱਲ ਤੇ ਇਨਸਾਨਾਂ ਦੇ ਰਹਿਣ ਵਾਸਤੇ ਕੁਦਰਤ ਨੇ ਬਣਾਏ ਹੀ ਨਹੀਂ। ਤੁਹਾਨੂੰ ਯਾਦ ਹੋਏਗਾ ਜਦੋਂ ਸਵਾਮੀ ਰਾਮ ਤੀਰਥ ਨਾਂ ਦੇ ਇੱਕ ਬਹੁਤ ਬੜੇ ਵਿਦਵਾਨ ਹੋਏ ਨੇ ਪੰਜਾਬ ਦੇ, ਸਵਾਮੀ ਰਾਮ ਤੀਰਥ ਦਾ ਜੋ ਵਰਣਨ ਤੁਸੀਂ ਪੜ੍ਹੋ, ਉਹਨਾਂ ਦੀਆਂ ਲਿਖਤਾਂ ਪੜ੍ਹੋ, ਕਿਉਂਕਿ ਮੈਂ ਉਹਨਾਂ ਦੀਆਂ ਲਿਖਤਾਂ ਪੜ੍ਹੀਆਂ, ਬਹੁਤ ਮਜ਼ੇਦਾਰ ਹੁੰਦੀਆਂ, ਬਹੁਤ ਉਹ ਕਿਉਂਕਿ ਉਹਨਾਂ ਦਾ ਜਿਹੜਾ ਇੰਟੀਲੈਕਚੁਅਲ ਕੰਟੈਂਟ ਆ ਬਹੁਤ ਉੱਚਾ ਹੁੰਦਾ। ਹੂੰ ਉਹ ਜਿਹਦਾ ਗੰਗੋਤਰੀ ਦਾ ਵਰਣਨ ਕਰਦੇ ਨੇ, ਉਹ ਜਮਨੋਤਰੀ ਦਾ ਵਰਣਨ ਕਰਦੇ ਨੇ, ਉਹ ਵਰਣਨ, ਉਹ ਗੰਗੋਤਰੀ, ਉਹ ਜਮਨੋਤਰੀ ਤਾਂ ਰਹੀ ਨਹੀਂ, ਕਿਉਂਕਿ ਅਸੀਂ ਕੇਦਾਰਨਾਥ ਤੱਕ ਤਾਂ ਸੜਕਾਂ ਕੱਢ ਦਿੱਤੀਆਂ।
ਹੂੰ
ਹੂੰ ਹੁਣ ਉਹ ਪਹਾੜਾਂ ਦੇ ਉੱਤੇ ਜਦੋਂ ਤੁਸੀਂ ਜਾ ਕੇ ਹੋਟਲ ਬਣਾ ਦਿੱਤੇ, ਕੇਦਾਰਨਾਥ ਜਾ ਕੇ ਹੋਟਲ ਬਣਾ ਦਿੱਤੇ, ਫਿਰ ਤੁਹਾਨੂੰ ਅਲਾਓ ਕਿਹਨੇ ਕੀਤਾ?
ਹੂੰ
ਕੁਦਰਤ ਤਾਂ ਅਲਾਓ ਨਹੀਂ ਕਰਦੀ। ਕੁਦਰਤ ਨੇ ਤਾਂ ਪਹਾੜ ਬਣਾਏ ਸੀ ਕਿ ਤੁਸੀਂ ਦੂਰ ਰਹੋ ਇੱਥੋਂ, ਇੱਥੋਂ ਦੂਰ ਰਹੋ।
ਹੂੰ
ਅਸੀਂ ਇਹ ਵੱਡੇ ਵੱਡੇ, ਪਤਾ ਨਹੀਂ ਇਹ ਕਿਹੜੀ ਤਰੱਕੀ ਹੈ। ਇਹ ਤਰੱਕੀ ਜਿਹੜੀ ਹੈ, ਇਹ ਤਰੱਕੀ ਨਹੀਂ ਹੈਗੀ, ਇਹ ਬਰਬਾਦੀ ਹੈ। ਹੂੰ ਹੁਣ ਇੱਕ ਪੰਜਾਬ ਦੇ ਵਿੱਚ ਅੱਜ ਕੱਲ੍ਹ ਇੱਕ ਬੜਾ ਮੁੱਦਾ ਚੱਲ ਰਿਹਾ ਮੈਂ ਬਾਇਓਗੈਸ ਪਲਾਂਟਾਂ ਦਾ।
ਹੂੰ
ਹੂੰ ਬਾਇਓਗੈਸ ਪਲਾਂਟਾਂ ਦਾ ਵੀ ਝਗੜਾ ਉਹੀ ਹੈ ਜੋ ਗ੍ਰੀਨ ਰੈਵੋਲੂਸ਼ਨ ਦਾ ਹੂੰ ਕਿ ਉਹਦੇ ਵਿੱਚ ਵੀ ਉਹ
ਤੇ ਪਰਾਲੀ ਦਾ ਹੱਲ ਕੀ ਹੈ? ਪਰਾਲੀ ਦਾ ਹੱਲ ਹੀ ਬਾਇਓਗੈਸ ਪਲਾਂਟ ਨੇ।
ਪਰਾਲੀ ਦਾ ਹੱਲ ਬਾਇਓਗੈਸ ਪਲਾਂਟ ਨੇ, ਬਾਇਓਗੈਸ ਪਲਾਂਟ ਲੱਗਣੇ ਚਾਹੀਦੇ, ਅਸੀਂ ਕਹਿੰਦੇ ਲੱਗਣੇ ਚਾਹੀਦੇ।
ਤੁਸੀਂ ਆਪ ਵੀ ਤਾਂ ਵਿਰੋਧ ਕਰਦੇ ਹੋ।
ਅਸੀਂ ਵਿਰੋਧ ਕਰਦੇ ਹਾਂ, ਅਸੀਂ ਵਿਰੋਧ ਕਰਦੇ ਹਾਂ, ਇਸ ਕਰਕੇ ਵਿਰੋਧ ਕਰਦੇ ਹਾਂ ਕਿ ਜਿਹੜਾ ਇਹ ਮਾਡਲ ਹੈ ਬਾਇਓਗੈਸ ਪਲਾਂਟਾਂ ਦਾ, ਇਹ ਗਲਤ ਹੈ।
ਹੂੰ ਹੂੰ
ਅਸੀਂ ਦੇਖੋ ਸਰਕਾਰ ਨੂੰ ਇਹ ਗੱਲ ਸਮਝਾਉਂਦੇ ਹਾਂ, ਹੂੰ ਸਰਕਾਰ ਨਾਲ ਸਾਡਾ ਇੱਕ ਡਾਇਲੌਗ ਚੱਲ ਰਿਹਾ ਸਾ ਮਤਲਬ ਦੇਸ਼ ਦੇ ਸਭ ਤੋਂ ਵੱਡੇ ਸਾਇੰਟਿਸਟ ਸਾਡੇ ਨਾਲ ਡਾਇਲੌਗ ਪ੍ਰੋਸੈਸ ਦੇ ਵਿੱਚ ਹਿੱਸੇਦਾਰ ਹੁੰਦੇ ਨੇ।
ਹੂੰ
ਮਤਲਬ ਮੈਂ ਨਾਂ ਗਿਣਨ ਲੱਗਾ ਨਾ, Indian Council of Agriculture Research ਤੋਂ ਲੈ ਕੇ I I T Delhi, I I T Ropar, National Institute of Bio Energy, Ministry of New and Renewable Energy, ਮਤਲਬ ਜਲ ਸ਼ਕਤੀ ਮੰਤਰਾਲਿਆ, ਪੈਟਰੋਲੀਅਮ ਐਂਡ ਗੈਸ ਮੰਤਰਾਲਿਆ, ਸਾਰਿਆਂ ਦੇ ਸਾਇੰਟਿਸਟ ਆਉਂਦੇ ਆ।
ਹੂੰ
ਹੂੰ Punjab Agriculture University, Dayanand Medical College, P G I Chandigarh. ਅਸੀਂ ਲੋਕ ਇੱਕ ਗੱਲ ਦੇ ਵਿੱਚ ਜਾ ਕੇ ਇੱਕ ਥਾਂ ਤੇ ਅਸੀਂ ਸਹਿਮਤ ਹੋਏ ਵੀ ਇਹ ਜਿਹੜਾ ਪਾਣੀ ਹੈ ਬਾਇਓਗੈਸ ਪਲਾਂਟਾਂ ਦਾ, ਕਿਉਂਕਿ ਇਹ ਜਿਹੜੀ ਪਰਾਲੀ ਹੈ ਇਹ ਗ੍ਰੀਨ ਰੈਵੋਲੂਸ਼ਨ ਮਾਡਲ ਤੋਂ ਆਈ ਹੈ। ਆਪਾਂ ਹੁਣੇ ਡਿਸਕਸ ਕਰਕੇ ਹਟੇ ਹਾਂ ਇਹ 'ਚ ਕਿੰਨੇ ਜ਼ਹਿਰ ਨੇ। ਜਦੋਂ ਇਹ ਤੋਂ ਤੁਸੀਂ ਗੈਸ ਕੱਢ ਲੋਗੇ, ਗੈਸ ਕੱਢ ਲੋਗੇ, ਗੈਸ ਤੇ ਠੀਕ ਹੈ, ਗੈਸ ਤੇ ਵਧੀਆ ਚੀਜ਼ ਹੈ। ਮੁੜ ਕੇ ਜਿਹੜੀ ਇਹਦੀ ਸੁੱਕੀ ਰੂੜੀ ਕੱਢੋਗੇ ਤੁਸੀਂ ਦੇਸੀ ਖਾਦ, ਉਹ ਦੇਸੀ ਖਾਦ ਹੀ ਹੁੰਦੀ ਇੱਕ ਤਰ੍ਹਾਂ ਦੀ, ਦੇਸੀ ਖਾਦ ਉਹ ਵੀ ਠੀਕ ਹੈ। ਪਰ ਜਿਹੜਾ ਉਹ ਪਾਣੀ ਬਚਿਆ, ਪਾਣੀ ਦਾ ਕੀ ਕਰੋਗੇ? ਉਹ ਕਹਿੰਦੇ ਜੀ ਅਸੀਂ ਪਾਣੀ ਬਾਰ-ਬਾਰ ਬਾਰ-ਬਾਰ ਰੀਸਾਈਕਲ ਕਰਾਂਗੇ। ਕਿੰਨੀ ਕੁ ਵਾਰ ਰੀਸਾਈਕਲ ਕਰ ਲੋਗੇ? ਉਹ ਪਾਣੀ 'ਚ ਉਹਨਾਂ ਬੈਕਟੀਰੀਆ ਦਾ ਮਲ ਮੂਤਰ ਹੈ, ਮੈਟਾਬੋਲਾਈਟ ਨੇ, ਉਹ ਉਹਨਾਂ ਬੈਕਟੀਰੀਆ ਵਾਸਤੇ ਜ਼ਹਿਰ ਹੈ, ਉਹਨੇ ਗੈਸ ਹੀ ਨਹੀਂ ਬਣਨ ਦੇਣੀ ਮੁੜ ਕੇ। ਤੁਹਾਨੂੰ ਉਹ ਪਾਣੀ ਰਿਪਲੇਸ ਹੀ ਕਰਨਾ ਪੈਣਾ ਇੱਕ ਦਿਨ ਕਿਤੇ ਜਾ ਕੇ। ਜਦੋਂ ਉਹ ਲੱਖਾਂ ਕਰੋੜਾਂ ਟਨ ਪਾਣੀ, ਜਦੋਂ ਮੰਨ ਲਓ ਵੀ ਹੁਣ ਇੱਕ ਗੈਸ ਪਲਾਂਟ ਲੱਗ ਗਿਆ ਜਿਹਦੇ ਵਿੱਚ ਕਰੀਬ ਕਰੀਬ ਤੁਸੀਂ ਮੰਨ ਲਓ ਕਿ ਪੰਜ ਖੂਹ ਨੇ, ਹੂੰ ਇੱਕ ਖੂਹ ਦੀ ਕਪੈਸਿਟੀ ਸੱਠ ਲੱਖ ਲੀਟਰ ਦੇ ਆਸ-ਪਾਸ ਹੁੰਦੀ ਹੈ, ਜੇ ਪੰਜ ਵੀ ਹੋ ਗਏ ਤਾਂ ਤਿੰਨ ਕਰੋੜ ਲੀਟਰ ਹੋ ਗਏ। ਇੱਕ ਵਾਰੀ ਤਾਂ ਚੇਂਜ ਕਰੋਗੇ ਨਾ ਤਿੰਨ ਕਰੋੜ ਲੀਟਰ ਕਿੱਥੇ ਕੱਢੋਗੇ? ਹੂੰ ਜਦੋਂ ਤੁਸੀਂ ਪਾਣੀ ਕੱਢੋਗੇ, ਚਾਹੇ ਚਾਰ ਵਾਰੀ ਤੋਂ ਬਾਅਦ ਹੀ ਕੱਢ ਲਓ, ਹੂੰ ਉਹ ਪਾਣੀ ਕਿੱਥੇ ਡੰਪ ਕਰੋਗੇ? ਜਾਂ ਤੇ ਸੀਵਰੇਜ ਸਿਸਟਮ 'ਚ ਪਾਓਗੇ ਕਿਸੇ ਸ਼ਹਿਰ ਦੇ, ਸਾਰੇ ਸ਼ਹਿਰ ਨੂੰ ਤੁਸੀਂ ਦੋਗੇ ਕੈਂਸਰ ਦੋਗੇ। ਹੂੰ ਦੂਜੇ ਪਾਸੇ ਕੀ ਕਰੋਗੇ? ਜਾਂ ਤੁਸੀਂ ਕੀ ਕਰੋਗੇ ਕਿ ਉਹਨੂੰ ਖੇਤਾਂ ਦੇ ਕਿਸਾਨਾਂ ਦੇ ਖੇਤਾਂ 'ਚ ਪਾਓਗੇ। ਕਿਸਾਨ ਨੂੰ ਅੱਜ ਕੱਲ੍ਹ ਪਾਉਂਦੇ ਹੀ ਨਹੀਂ ਆਪਣੇ ਖੇਤਾਂ 'ਚ, ਪਤਾ ਨਹੀਂ ਉਹਨਾਂ ਨੂੰ ਉਹਦੇ ਤੋਂ ਕੀ ਹੋ ਗਈ ਆ, ਉਹਨਾਂ ਨੂੰ ਮੋਹ ਭੰਗ ਹੋ ਗਿਆ। ਹੈਂ ਤੀਜੇ ਨੰਬਰ 'ਤੇ ਕੀ ਹੋ ਗਿਆ? ਜਾਂ ਤੁਸੀਂ ਉਹਨੂੰ ਵੱਡੇ ਵੱਡੇ ਤਲਾਬਾਂ 'ਚ ਇਕੱਠਾ ਕਰੋਗੇ। ਇਹ ਕਹਿੰਦੇ ਜੀ ਅਸੀਂ ਤਲਾਬ ਥੱਲੇ ਨਾ ਸੀਮੈਂਟ ਕਰ ਦਿਆਂਗੇ। ਸੀਮੈਂਟ ਕਰ ਦੋਗੇ ਭਾਈ, ਉਹ ਗੰਦੇ ਪਾਣੀ ਨੇ ਸੀਮੈਂਟ ਵੀ ਖਾ ਜਾਣਾ, ਅਲਟੀਮੇਟਲੀ ਪਾਣੀ ਜਾਣਾ ਜ਼ਮੀਨ 'ਚ। ਜਿਹੜੇ ਵੀ ਆਲੇ ਦੁਆਲੇ ਦੇ ਦੋ ਤਿੰਨ ਚਾਰ ਪੰਜ ਕਿਲੋਮੀਟਰ ਦੇ ਇਲਾਕੇ 'ਚ ਪਿੰਡ ਨੇ, ਪੰਦਰਾਂ ਦਸ ਪੰਦਰਾਂ ਵੀਹ ਪਿੰਡ ਨੇ, ਉਸੇ ਵਿੱਚ ਤਾਂ ਉਹ ਜਿਹੜੇ ਸਾਰੇ ਕੈਮੀਕਲ ਨੇ ਜਿਹਨਾਂ 'ਚ ਇਨਸੈਕਟੀਸਾਈਡ ਨੇ, ਪੈਸਟੀਸਾਈਡ ਨੇ, ਹਰਬੀਸਾਈਡ ਨੇ, ਫੰਗੀਸਾਈਡ ਨੇ, ਸਾਰਾ ਕੁਝ ਜ਼ਹਿਰ ਨੇ, ਕੈਮੀਕਲ ਖਾਦਾਂ ਦੇ ਰੈਜੀਡਿਊ ਵੀ ਨੇ। ਹੂੰ ਉਹ ਜਦੋਂ ਲੋਕਾਂ ਦੇ ਜਾਣਗੇ ਪੀਣ ਵਾਲੇ ਪਾਣੀ 'ਚ ਤੇ ਕੈਂਸਰ ਹੋਏਗੀ, ਸਾਡੀਆਂ ਆਉਣ ਵਾਲੀ ਨਸਲਾਂ ਨੂੰ ਕੈਂਸਰ ਹੋਏਗੀ। ਫਿਰ ਉਹ ਹਾਰਮੋਨਲ ਡਿਸਰਪਟਰ ਨੇ ਸਾਰੇ ਹੀ ਕੈਮੀਕਲ, ਜਦੋਂ ਹਾਰਮੋਨਲ ਡਿਸਰਪਟਰ ਨੇ, ਹੂੰ ਹਾਰਮੋਨਲ ਡਿਸਰਪਟਰ ਨੇ, ਸਾਡੇ ਆਉਣ ਬੱਚਿਆਂ ਦੇ ਜਣਨ ਅੰਗ ਹੀ ਨਹੀਂ ਬਣਨੇ। ਜਦੋਂ ਬੱਚਿਆਂ ਦੇ ਜਣਨ ਅੰਗ ਹੀ ਨਹੀਂ ਬਣਨੇ, ਜੇ ਬਣ ਵੀ ਗਏ ਉਹਨਾਂ ਕੰਮ ਨਹੀਂ ਕਰਨਾ, ਸਾਡੇ ਬੱਚੇ ਤੇ ਬੱਚੇ ਹੀ ਨਹੀਂ ਪੈਦਾ ਕਰ ਸਕਣਗੇ, ਸਾਡੀਆਂ ਔਲਾਦਾਂ ਬੇਔਲਾਦੀਆਂ ਮਰਨਗੀਆਂ, ਔਂਤਰਨ ਖੱਤੀਆਂ ਮਰਨਗੀਆਂ।
ਮਤਲਬ ਤੁਸੀਂ ਕਹਿ ਰਹੇ ਹੋ ਪਹਿਲਾਂ ਗ੍ਰੀਨ ਰੈਵੋਲੂਸ਼ਨ ਕਰਕੇ ਸਾਡੇ ਜੀਨਸ ਚੇਂਜ ਹੋਏ ਆ, ਗ੍ਰੀਨ ਰੈਵੋਲੂਸ਼ਨ ਕਰਕੇ ਜਿਹੜਾ ਅਸੀਂ ਦੇਖਦੇ ਹਾਂ ਅਨਫਰਟੀਲਿਟੀ ਅਨਫਰਟੀਲਿਟੀ ਉਹ ਆਣੀ ਸ਼ੁਰੂ ਹੋ ਗਈ ਆ ਤੇ ਜਿਹਦੇ ਕਰਕੇ ਅੱਗੋਂ ਬੱਚੇ ਪੈਦਾ ਨਹੀਂ ਕਰ ਪਾ ਰਹੇ, ਤੇ ਇਹ ਉਸ ਤੋਂ ਵੀ ਖਤਰਨਾਕ ਹੋਏਗਾ।
ਜੀ, ਨਹੀਂ, ਖਤਰਨਾਕ ਦੇਖੋ ਨਾ, ਤੁਸੀਂ ਇੱਕ ਪੰਜ ਸੌ ਕਿੱਲਿਆਂ ਦੀ ਪਰਾਲੀ ਜਾਂ ਹਜ਼ਾਰ ਕਿੱਲੇ ਦੀ ਪਰਾਲੀ ਜਾਂ ਤੁਸੀਂ ਪੰਜ ਹਜ਼ਾਰ ਕਿੱਲਿਆਂ ਦੀ ਪਰਾਲੀ ਇੱਕ ਬਾਇਓਗੈਸ ਪਲਾਂਟ 'ਚ ਇਕੱਠੀ ਕਰ ਲਈ, ਹੂੰ ਇਹਦਾ ਮਤਲਬ ਤੁਸੀਂ ਪੰਜ ਹਜ਼ਾਰ ਕਿੱਲਿਆਂ ਦਾ ਸਾਰਾ ਇਨਸੈਕਟੀਸਾਈਡ ਪੈਸਟੀਸਾਈਡ ਇੱਕ ਥਾਂ ਇਕੱਠਾ ਕਰ ਲਿਆ ਔਰ ਉਹ ਆਲੇ ਦੁਆਲੇ ਦੋ ਚਾਰ ਪਿੰਡਾਂ ਨੂੰ ਤੋਹਫੇ 'ਚ ਦੇ ਦਿੱਤਾ, ਉਹ ਪਿੰਡ ਦੇ ਲੋਕ ਤਾਂ ਕੈਂਸਰ ਨਾਲ ਮਰਨਗੇ।
ਮਰਨਗੇ ਨਹੀਂ ਹੈਂ। ਅਸੀਂ ਕਹਿੰਦੇ ਕਿ ਇੱਦਾਂ ਕਰੋ, ਸਾਡੇ ਨਾਲ ਇੱਕ ਮਾਡਲ ਲੈ ਲਓ। ਸਾਡੇ ਕੋਲ ਮਾਡਲ ਨੇ, ਸਾਡੇ ਕੋਲ ਮਾਡਲ ਨੇ, ਸਾਡੇ ਕੋਲ ਵਰਕਿੰਗ ਮਾਡਲ ਨੇ।
ਹੂੰ ਹੂੰ
ਜਿਹੜੀ ਐਫਲੂਐਂਟ ਟਰੀਟਮੈਂਟਾਂ ਹੁੰਦੀਆਂ ਨੇ, ਇਹ ਟਰੀਟਮੈਂਟਾਂ ਕਰਕੇ ਬਹੁਤ ਤਰ੍ਹਾਂ ਦੀਆਂ ਟਰੀਟਮੈਂਟਾਂ ਹੁੰਦੀਆਂ।
ਹੂੰ
ਫਿਜ਼ੀਕਲ ਟਰੀਟਮੈਂਟ ਹੁੰਦੀ ਆ, ਰੇਡੀਓਲੋਜੀਕਲ ਟਰੀਟਮੈਂਟ ਹੁੰਦੀ ਆ, ਬਾਇਓਲੋਜੀਕਲ ਟਰੀਟਮੈਂਟ ਹੁੰਦੀ ਆ, ਬਹੁਤ ਤਰ੍ਹਾਂ ਦੀਆਂ ਹੁੰਦੀਆਂ, ਕੈਮੀਕਲ ਟਰੀਟਮੈਂਟਾਂ ਹੁੰਦੀਆਂ ਨੇ। ਤੁਸੀਂ ਇੱਕ ਬੜੇ ਹੀ ਸਸਤੇ ਤੇ ਟਿਕਾਊ ਮਾਡਲ ਹੈਗੇ ਨੇ।
ਹੂੰ
ਜਿਵੇਂ ਸਾਡੇ ਨਾਲ ਕੋਈ ਸੱਜਣ ਜੁੜੇ ਹੋਏ ਨੇ, ਕਿਉਂਕਿ ਸਾਡੇ ਐਨ ਆਰ ਆਈ ਭਾਈਚਾਰਾ ਬਹੁਤ ਸਟਰੋਂਗ ਹੈ।
ਹੂੰ
ਐਨ ਆਰ ਆਈ ਸਾਡੇ ਭਰਾ ਜਿਹੜੇ ਨੇ ਅਮਰੀਕਾ 'ਚ ਵੀ ਨੇ, ਆਸਟ੍ਰੇਲੀਆ 'ਚ ਵੀ ਨੇ, ਕੈਨੇਡਾ 'ਚ ਵੀ ਨੇ।
ਹੂੰ
ਹੂੰ ਅਮਰੀਕਾ ਦੇ ਵਿੱਚ ਇੱਕ ਸ਼ਹਿਰ ਹੈ ਸ਼ਿਕਾਗੋ। ਸ਼ਿਕਾਗੋ ਦੇ ਵਿੱਚ ਆਪਣੇ ਜਿਹੜੀ ਉੱਥੋਂ ਦੀ ਮੈਟਰੋਪੋਲੀਟਨ ਐਫਲੂਐਂਟ ਟਰੀਟਮੈਂਟ ਫੈਸਿਲਿਟੀ ਆ, ਉਹਦੇ ਜਿਹੜੇ ਚੀਫ ਕੈਮੀਕਲ ਅਫਸਰ ਨੇ ਉਹ ਲਾਲ ਸਿੰਘ ਨੇ, ਉਹ ਪੰਜਾਬੀ ਨੇ।
ਹੂੰ ਹੂੰ
ਉਹ ਵਿਚਾਰੇ ਪੰਜਾਬ ਦੀ ਤਰੱਕੀ ਚਾਹੁੰਦੇ ਆ। ਉਹ ਕੀ ਵੀਹ ਵੀਹ ਵਾਰਾਂ ਪ੍ਰਪੋਜ਼ ਕਰ ਚੁੱਕੇ ਆ, ਯਾਰ ਆਪਣੇ ਸਾਇੰਟਿਸਟਾਂ ਨੂੰ ਇੱਥੇ ਭੇਜੋ ਸ਼ਿਕਾਗੋ ਦੇ ਵਿੱਚ, ਹੂੰ ਅਸੀਂ ਤੁਹਾਨੂੰ ਪੂਰਾ ਟ੍ਰੇਨ ਕਰਕੇ ਭੇਜਦੇ ਹਾਂ।
ਹੂੰ ਹੂੰ
ਅਸੀਂ ਸਰਕਾਰ ਨੂੰ ਇਹ ਗੱਲ ਸਮਝਾਉਂਦੇ ਹਾਂ ਕਿ ਭਾਈ ਰਸਤੇ ਹੈਗੇ ਨੇ, ਤੁਸੀਂ ਰਸਤੇ ਹੈਗੇ, ਤੁਸੀਂ ਬਾਇਓਗੈਸ ਪਲਾਂਟ ਵੀ ਲਗਾਓ, ਪਰ ਲੋਕਾਂ ਨੂੰ ਕੈਂਸਰ ਤੇ ਨਾ ਦਿਓ, ਲੋਕਾਂ ਨੂੰ ਤੁਸੀਂ ਆਹ ਜਿਹੜੀਆਂ ਹਾਰਮੋਨਲ ਡਿਸਰਪਸ਼ਨਾਂ ਤੇ ਨਾ ਦਿਓ, ਲੋਕਾਂ ਨੂੰ ਬੇਔਲਾਦੇ ਤੇ ਨਾ ਮਾਰੋ।
ਹੂੰ
ਹੂੰ ਮਤਲਬ ਕਹਿਣ ਦਾ ਮਤਲਬ ਇਹ ਆ, ਪਰ ਹੁੰਦਾ ਕੀ ਆ, ਇੱਕ ਜਿਹੜੀ ਗੱਲ ਹੋਈ ਸੀਗੀ ਕਿ ਗ੍ਰੀਨ ਰੈਵੋਲੂਸ਼ਨ ਦੇ ਮਾਮਲੇ 'ਚ ਵੀ ਜਿਹੜੀ ਗੱਲ ਹੋਈ ਸੀ, ਡਾਕਟਰ ਰਿਚੇਰੀਆ ਨੇ ਖੁਦ ਇੱਕ ਥਾਂ 'ਤੇ ਇੱਕ ਗੱਲ ਕਹੀ, ਆਪਣੀ ਇੰਟਰਵਿਊ 'ਚ ਗੱਲ ਕਹੀ ਹੈ, ਇਹ ਵੀ ਇਲਸਟ੍ਰੇਟਿਡ ਵੀਕਲੀ 'ਚ ਹੀ ਛਪਿਆ ਸੀ। ਉਹ ਕਹਿੰਦਾ ਕਿ ਜਿਹੜੇ ਇਹ ਅਫਸਰ ਨੇ, ਬਿਊਰੋਕਰੇਟ ਨੇ, ਇਹ ਇਹਨਾਂ ਨੂੰ ਸਾਇੰਸ ਦਾ ਨੌਲੇਜ ਨਹੀਂ ਹੁੰਦਾ, ਇਹਨਾਂ ਨੂੰ ਸਾਇੰਸ ਦਾ ਨੌਲੇਜ ਨਹੀਂ ਹੁੰਦਾ। ਜਿਹੜਾ ਪੋਲੀਟੀਸ਼ੀਅਨ ਆ ਉਹ ਤਾਂ ਬਿਲਕੁਲ ਹੀ ਡੰਮ ਹੁੰਦਾ। ਫੈਸਲਾ ਕੌਣ ਕਰਦਾ? ਜਾਂ ਪੋਲੀਟੀਸ਼ੀਅਨ ਕਰਦਾ ਜਾਂ ਬਿਊਰੋਕਰੇਟ ਕਰਦਾ। ਹੂੰ ਜਿਹੜਾ ਸਾਇੰਟਿਸਟ ਹੈ, ਸਾਇੰਟਿਸਟਾਂ ਦੀ ਗੱਲ ਦੀ ਗਹਿਰਾਈ ਤੱਕ ਜਾਣ ਵਾਸਤੇ ਸਾਨੂੰ ਸਾਇੰਟੀਫਿਕ ਹੀ ਚਾਹੀਦੇ ਆ ਉੱਥੇ ਲੋਕ। ਹੂੰ
ਤੁਸੀਂ ਸਾਇੰਟਿਸਟ ਦੀ ਗੱਲ ਕੀਤੀ, ਚਲੋ ਮੈਂ ਨਾ ਥੋੜ੍ਹਾ ਜਿਹਾ ਹੱਸਣ ਲੱਗ ਗਿਆ ਕਿਉਂਕਿ ਥੋੜ੍ਹਾ ਜੋ ਗੱਲ ਚੱਲ ਰਹੀ ਹੈ ਉਸ ਟੌਪਿਕ ਤੋਂ ਬਾਹਰ ਚੱਲ ਟੌਪਿਕ ਤੋਂ ਬਾਹਰ ਦਾ ਸਵਾਲ ਮੇਰੇ ਦਿਮਾਗ 'ਚ ਆ ਗਿਆ। ਕਹਿੰਦੇ ਸਾਇੰਟਿਸਟ ਹੁਣ ਖੋਜਾਂ ਕਰਦੇ ਪਏ ਆ ਵੀ ਚਲੋ ਰੋਡਸ ਦੇ ਮਾਡਲ ਜਿਹੜੇ ਆ ਫੇਲ ਹੋ ਚੁੱਕੇ ਆ, ਵੀ ਰੋਡਸ ਟੁੱਟਣੀਆਂ ਸ਼ੁਰੂ ਹੋ ਗਈਆਂ ਜਾਂ ਚਲੋ ਤੇ ਆਪਾਂ ਗੱਲ ਹੀ ਕੀਤੀ ਸੀ ਵੀ ਕਿੱਦਾਂ ਹੜ੍ਹ ਜਿਹੜੇ ਨੇ ਉਹ ਨਾਲ ਹੀ ਲੈ ਜਾਂਦੇ। ਹੁਣ ਕਹਿੰਦੇ ਉੱਡਣ ਵਾਲੀਆਂ ਕਾਰਾਂ ਹੀ ਆ ਰਹੀਆਂ ਨੇ ਸਿੱਧੀਆਂ, ਰੋਡਸ ਦੀ ਲੋੜ ਹੀ ਨਹੀਂ ਹੁਣ ਤਾਂ।
ਇੱਕ ਗੱਲ ਇਹ ਹੈਗੀ ਆ ਕਿ ਉੱਡਣ ਵਾਲੀਆਂ ਕਾਰਾਂ ਅਗਰ ਆ ਗਈਆਂ ਤਾਂ ਕੀ ਹੋਏਗਾ ਕਿ ਏਅਰ ਟ੍ਰੈਫਿਕ ਕੌਣ ਮੈਨੇਜ ਕਰੇਗਾ? ਨੰਬਰ ਇੱਕ, ਇੱਥੇ ਤਾਂ ਕਿੰਨੇ ਕੁ ਹਵਾਈ ਜਹਾਜ਼ ਉੱਡਦੇ ਆ? ਕਿਉਂਕਿ ਮੈਂ ਬੰਬੇ ਏਅਰਪੋਰਟ ਆ, ਸਾਂਤਾ ਕਰੂਜ਼ ਹੀ ਹੈ ਨਾ, ਅਤੇ ਉੱਥੇ ਇੱਕ ਵਾਰੀ ਬੈਠਾ ਸੀ, ਤਕਰੀਬਨ ਹਰ ਦੋ ਮਿੰਟ ਬਾਅਦ ਇੱਕ ਜਹਾਜ਼ ਉੱਡ ਜਾਂਦਾ ਜਾਂ ਉਤਰ ਜਾਂਦਾ।
ਹੂੰ
ਹੂੰ ਉੱਥੇ ਬਹੁਤ ਟ੍ਰੈਫਿਕ ਹੈ। ਹੂੰ ਅਤੇ ਦੋ ਮਿੰਟਾਂ ਬਾਅਦ ਵੀ ਇੱਕ ਜਹਾਜ਼ ਉੜੇ।
ਹੂੰ
ਅਗਰ ਇਹੋ ਜਿਹੇ ਜਹਾਜ਼, ਅਗਰ ਸਾਰੀਆਂ ਕਾਰਾਂ ਜਹਾਜ਼ ਬਣ ਗਈਆਂ ਅਤੇ ਦੋ ਮਿੰਟਾਂ 'ਚ ਤਾਂ ਦੋ ਹਜ਼ਾਰ ਜਹਾਜ਼ ਉੱਡ ਜਾ, ਦੋ ਹਜ਼ਾਰ ਕਾਰਾਂ ਉੱਡ ਜਾਇਆ ਕਰਨੀਆਂ।
ਉੱਥੇ ਸਾਂਤਾ ਕਰੂਜ਼ ਵਰਗਾ ਐਡਾ ਟੌਪ ਦਾ ਏਅਰਪੋਰਟ, ਇੰਦਰਾ ਗਾਂਧੀ ਏਅਰਪੋਰਟ ਦਿੱਲੀ ਦੇ ਵਿੱਚ, ਹੀਥਰੋ ਲੰਡਨ ਦੇ ਵਿੱਚ ਜਿੰਨੀਆਂ ਫਲਾਈਟਾਂ ਉੱਡਦੀਆਂ ਨੇ, ਇਹਦੇ ਨਾਲੋਂ ਹਜ਼ਾਰ ਗੁਣਾ ਜ਼ਿਆਦਾ ਫਲਾਈਟਾਂ ਉੱਡਣ ਲੱਗੀਆਂ, ਅਤੇ ਉਹਨਾਂ ਨੂੰ ਕਿਹੜਾ ਏਅਰ ਟ੍ਰੈਫਿਕ ਕੰਟਰੋਲ ਕਰੇਗਾ? ਉੱਤੇ ਹੀ ਜਾ ਕੇ ਟੱਕਰ ਟੁੱਕਰ ਮਾਰ ਦਿਆ ਕਰਨੀਆਂ ਕਿਸੇ ਨਾ ਕਿਸੇ ਨੂੰ। ਔਰ ਜਦੋਂ ਮੰਨ ਲਓ ਕਿ ਹੁਣ ਜਿਹਦੀ ਟੇਕ ਆਫ ਸਪੀਡ ਹੁੰਦੀ ਹੈ, ਟੇਕ ਆਫ ਸਪੀਡ ਦੇ ਵਿੱਚ ਕਿੰਨੀ ਕੁ ਹੁੰਦੀ ਹੈ? ਉਹਦੇ ਸੈਂਕੜੇ ਕਿਲੋਮੀਟਰ ਦੇ ਹਿਸਾਬ ਨਾਲ ਹੁੰਦੀ ਹੈ, ਢਾਈ ਸੌ ਤਿੰਨ ਸੌ ਕਿਲੋਮੀਟਰ।
ਹੂੰ
ਹੁਣ ਢਾਈ ਸੌ ਕਿਲੋਮੀਟਰ ਦੀ ਸਪੀਡ ਦੇ ਉੱਤੇ ਦੋ ਕਿਤੇ ਕਾਰਾਂ ਆਪਸ ਵਿੱਚ ਟਕਰਾ ਗਈਆਂ, ਉੱਥੇ ਕੀ ਮੰਜ਼ਰ ਹੋਏਗਾ? ਉੱਥੇ ਸਾਰਾ ਸ਼ਹਿਰ ਹੀ ਉੱਡ ਜਾ, ਅੱਧਾ ਸ਼ਹਿਰ ਹੀ ਗਾਇਬ ਹੋ ਜਾ ਕਰਨਾ ਹੈਂ।
ਉਹਦਾ ਯਾਰ ਹੀ ਕਿਵੇਂ ਆ
ਇਸ ਕਰਕੇ ਉੱਡਣ ਵਾਲੀਆਂ ਕਾਰਾਂ ਕਦੇ ਨਹੀਂ ਆਉਣੀਆਂ, ਇਹ ਤੁਸੀਂ ਆਰਾਮ ਨਾਲ ਰਹੋ, ਇਹ ਕੁਛ ਨਹੀਂ ਹੋਣਾ ਇੱਦਾਂ ਦਾ। ਅਤੇ ਹਾਂ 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 ਬਾਕੀ ਇੱਕ ਜਿਹੜੀ ਜਾਂਦੇ ਜਾਂਦੇ ਮੈਂ ਤੁਹਾਨੂੰ ਗੱਲ ਦੱਸ ਕੇ ਗਿਆ, ਦੱਸ ਕੇ ਜਾਣੀ ਸੀ, ਉੱਨੀ ਸੌ ਉਨਾਸੀ ਵਿੱਚ, ਉੱਨੀ ਸੌ ਉਨਾਸੀ ਦੇ ਵਿੱਚ ਇਨਸਾਈਕਲੋਪੀਡੀਆ ਬ੍ਰਿਟੈਨਿਕਾ ਨੇ ਹੂੰ ਇਨਸਾਈਕਲੋਪੀਡੀਆ ਬ੍ਰਿਟੈਨਿਕਾ ਨੇ ਸਵਾਮੀਨਾਥਨ ਦਾ ਬਹੁਤ ਕਹਿੰਦੇ ਹੁੰਦੇ ਆ ਕਿ ਜਲੂਸ ਕੱਢਿਆ ਸੀ।
ਜਿਹੜੀਆਂ ਕੰਪਨੀਆਂ ਇਨਵੈਸਟ ਕਰ ਰਹੀਆਂ ਉਹਦੇ 'ਚ।
ਉਹਨੇ ਕਿਹਾ ਸੀ ਕਿ ਜਿੰਨੇ ਵੀ ਸਾਇੰਟੀਫਿਕ ਫਰਾਡ ਨੇ ਦੁਨੀਆ ਦੇ, ਉਹਨਾਂ ਦੇ ਵਿੱਚ ਸਵਾਮੀਨਾਥਨ ਦਾ ਨਾਮ ਹੀ ਹੈ। ਔਰ ਇਹਦਾ ਉਹਨਾਂ ਨੇ ਕੈਟੇਗਰੀ 'ਚ ਰੱਖਿਆ ਸੀ ਪਾਲ ਕੈਮਰਰ ਅਤੇ ਸਾਈ ਸਾਇਰਲ ਸਾਇਰਲ ਬਾਟ, ਹੂੰ ਉਹ ਦੁਨੀਆ ਦੇ ਵੱਡੇ ਸਾਇੰਟੀਫਿਕ ਫਰਾਡ ਹੋਏ ਨੇ।
ਹੂੰ
ਉਹਨਾਂ ਨੇ ਕਿਹਾ ਸੀ ਕਿ ਸਵਾਮੀਨਾਥਨ ਅਤੇ ਇਹ ਤਿੰਨ ਇੱਕੋ ਕੈਟੇਗਰੀ ਦੇ ਬੰਦੇ ਨੇ। ਕਹਿਣ ਦਾ ਮਤਲਬ ਇਹ ਹੈ ਕਿ ਚਲੋ ਆਪਾਂ ਇਹ ਗੱਲ ਅਸੀਂ ਉਹਦੇ ਸਾਇੰਟੀਫਿਕ ਜੀਨੀਅਸ ਦੇ ਉੱਤੇ ਸਵਾਲ ਨਹੀਂ ਉਠਾਉਂਦੇ, ਹੂੰ ਕਿਉਂਕਿ ਉਹ ਬੜੀਆਂ ਪੁਰਾਣੀਆਂ ਗੱਲਾਂ ਹੋ ਗਈਆਂ, ਗ੍ਰੀਨ ਰੈਵੋਲੂਸ਼ਨ ਬਹੁਤ ਦੇਰ ਦੀ ਚੱਲ ਰਹੀ ਹੈ। ਪਰ ਇਹ ਗੱਲ ਇਨਸਾਈਕਲੋਪੀਡੀਆ ਬ੍ਰਿਟੈਨਿਕਾ ਦੇ ਵਿੱਚ ਉੱਨੀ ਸੌ ਉਨਾਸੀ ਦੇ ਵਿੱਚ ਉਹਨਾਂ ਦੀ ਈਅਰ ਬੁੱਕ ਦੇ ਵਿੱਚ ਲਿਖੀ ਜਾ ਚੁੱਕੀ ਹੈ।
ਹੂੰ
ਅਤੇ ਦੂਜੀ ਗੱਲ ਇਹ ਹੈਗੀ ਹੈ ਕਿ ਆਪਾਂ ਬਸ ਆਪਣਾ ਮੈਸੇਜ ਬੜਾ ਸਿੰਪਲ ਹੈ ਕਿ ਕੁਦਰਤ ਨੂੰ ਸਾਦਗੀ ਨਾਲ ਜੀਓ, ਕੁਦਰਤ ਤੁਹਾਨੂੰ ਸਾਦਗੀ ਨਾਲ ਜੀਣ ਦਾ ਰਸਤਾ ਦਿੰਦੀ ਹੈ। ਕੁਦਰਤ ਨੇ ਜੋ ਤਰੀਕੇ ਸਾਨੂੰ ਦਿੱਤੇ ਨੇ, ਇੱਕ ਲੱਖ ਵੀਹ ਹਜ਼ਾਰ ਕਿਸਮਾਂ ਝੋਨੇ ਦੀਆਂ ਇੱਕ ਮੁਲਕ ਨੂੰ ਦਿੱਤੀਆਂ ਕੁਦਰਤ ਨੇ ਤੋਹਫੇ ਦੇ ਵਿੱਚ, ਭਾਈ ਉਹਨਾਂ ਨਾਲ ਸੈਟਿਸਫਾਈ ਹੋ ਜਾਓ। ਉਹ ਕਿਸਮਾਂ ਬਹੁਤ ਨੇ, ਸਾਡੇ ਵਾਸਤੇ ਬਹੁਤ ਨੇ, ਉਹਨਾਂ ਦੀ ਇੰਪਰੂਵਮੈਂਟ ਕਰੋ। ਇੱਕ ਬੋਰਾ ਬੋਰਾ ਕਰਕੇ ਇੱਕ ਕਿਸਮ ਆ ਝੋਨੇ ਦੀ, ਉਹ ਛੱਤੀਸਗੜ੍ਹ ਦੇ ਵਿੱਚ ਹੁੰਦੀ ਆ, ਉਹਨੂੰ ਕਣਕ ਜਿੱਦਾਂ ਕਣਕ ਹੈ ਨਾ, ਕਣਕ ਦਾ ਆਟਾ ਬਣ ਜਾਂਦਾ, ਉੱਦਾਂ ਹੀ ਪੀ ਲਓ ਉਹਨੂੰ, ਉਹਨੂੰ ਛਿਲਕਾ ਉਤਾਰਨ ਦੀ ਲੋੜ ਨਹੀਂ ਪੈਂਦੀ।
ਹੂੰ
ਹੂੰ ਇੱਦਾਂ ਇੱਕ ਭੀਮਸੈਨ ਵੈਰਾਈਟੀ ਹੈ, ਉਹਦਾ ਚੌਲ ਦੁਨੀਆ ਦਾ ਸਭ ਤੋਂ ਵੱਡਾ ਹੁੰਦਾ। ਹੂੰ ਇਹ ਕਿਸਮਾਂ ਸਾਡੇ ਮੁਲਕ ਨੂੰ ਦਿੱਤੀਆਂ।
ਹੂੰ
ਇੱਕ ਇੱਕ ਚੌਲ ਆ ਜਿਹੜਾ ਜਿਹਦੇ ਨਾ ਖੰਭ ਹੁੰਦੇ ਆ, ਉਹਨੂੰ ਕਹਿੰਦੇ ਪੰਛੀ ਹੈ, ਹੈਂ।
ਹੂੰ
ਮਤਲਬ ਇਹੋ ਜਿਹੇ 'ਚ ਇੰਨੀਆਂ ਕਿਸਮਾਂ, ਇੰਨੀਆਂ ਸੁਗੰਧਿਤ ਬਾਸਮਤੀਆਂ ਸਾਡੇ ਗੁਰਦਾਸਪੁਰ, ਸਹਾਰਨਪੁਰ, ਛੱਤੀਸਗੜ੍ਹ, ਬਸਤਰ, ਹੈਂ, ਇਹਨਾਂ ਇਲਾਕਿਆਂ ਦੇ ਵਿੱਚ ਯਾਰ ਅਸੀਂ ਸਾਨੂੰ ਕਿਹੜੀ ਚੀਜ਼ ਦੀ ਕਮੀ ਸੀ? ਸਾਨੂੰ ਜਿਹੜਾ ਇਹ ਕਾਰਪੋਰੇਟ ਘਰਾਣਿਆਂ ਦੇ Rockefeller model, Ford model, Swaminathan model, ਇਹ ਕਾਰਪੋਰੇਟ ਘਰਾਣਿਆਂ ਦੇ ਮਾਡਲ ਅਸੀਂ ਕਿਉਂ ਲਾਗੂ ਕੀਤੇ?
ਹੂੰ
ਹੂੰ ਇਹ ਵਰਲਡ ਬੈਂਕ ਦੇ ਮਾਡਲ ਅਸੀਂ ਕਿਉਂ ਲਾਗੂ ਕੀਤੇ?
ਹੂੰ
ਹੈਂ, ਅਸੀਂ ਤਾਂ ਆਪਣੇ ਪੈਰਾਂ 'ਤੇ ਕੁਹਾੜਾ ਮਾਰਿਆ। ਅਸੀਂ ਜ਼ਹਿਰ ਬਣ ਗਏ ਸਾਡੇ ਖੇਤ, ਜ਼ਹਿਰਾਂ ਦੇ ਬੈੱਡ ਬਣ ਗਏ ਨੇ, ਖੇਤੀ ਸਾਡੀ ਜ਼ਹਿਰਾਂ ਦੀ ਖੇਤੀ ਹੋ ਰਹੀ ਹੈ। ਕਿਤੇ ਨਾ ਕਿਤੇ ਤਾਂ ਰੁਕਣਾ ਚਾਹੀਦਾ, ਇਹ ਤਾਂ ਬਹੁਤ ਹੋ ਗਿਆ, ਨਹੀਂ ਤਾਂ ਕੁਦਰਤ ਨਾਲ ਵੀ ਖਿਲਵਾੜ ਹੀ ਹੈ।
ਕੁਦਰਤ ਨੇ ਸੰਦੇਸ਼ ਦੇਣੇ ਵੀ ਸ਼ੁਰੂ ਕਰਤੇ ਤੁਸੀਂ ਇਹ
ਕਰ ਦਿੱਤੇ। ਫਿਰ ਨਪੁੰਸਕਤਾ ਕਿੰਨੀ ਵੱਧਦੀ ਜਾ ਰਹੀ ਹੈ ਲੋਕਾਂ ਦੇ ਵਿੱਚ, ਕੈਂਸਰ ਕਿੰਨੀ ਵੱਧਦੀ ਜਾ ਰਹੀ ਹੈ। ਹੁਣ ਤਾਂ ਸੁਧਰ ਜਾਓ ਯਾਰ, ਆਉਣ ਵਾਲੀਆਂ ਨਸਲਾਂ ਕੀ ਤੁਸੀਂ ਇੱਦਾਂ ਹੀ ਭੋਲੇ ਭਾਈ ਗਵਾ ਲੈਣੀਆਂ ਨੇ ਆਪਣੀ।
ਕਿਤੇ ਨਾ ਕਿਤੇ ਤਾਂ ਤੁਹਾਨੂੰ ਸੋਚਣਾ ਪਵੇਗਾ। ਆਰਗੈਨਿਕ ਫਾਰਮਿੰਗ ਉਹ ਜਿਹੜੀ ਫਾਰਮਿੰਗ ਆ, ਜਿਹੜੀ ਉਹ ਫਾਰਮਿੰਗ ਆ ਬਾਬੇ ਨਾਨਕ ਵਾਲੀ ਖੇਤੀ ਆ, ਜਿਹੜੀ ਏਜ ਓਲਡ ਹੈ, ਜਿਹੜੀ ਮਾਨਵ ਕੇਂਦਰਿਤ ਵੀ ਆ, ਜਿਹੜੀ ਕੁਦਰਤ ਕੇਂਦਰਿਤ ਵੀ ਆ। ਹੂੰ ਦੇਖੋ, ਮਾਨਵ ਤਾਂ ਵਿਚਾਰਾ ਬਿਮਾਰੀਆਂ ਦਾ ਸ਼ਿਕਾਰ ਹੋ ਰਿਹਾ, ਹੂੰ ਤਬਾਹ ਹੋ ਰਿਹਾ ਹੈ, ਕੁਦਰਤ ਨਾਲ ਤੁਸੀਂ ਖਿਲਵਾੜ ਕਰ ਰਹੇ ਹੋ।
ਹੂੰ
ਤੁਸੀਂ ਤੇ ਯਾਰ ਮਾਨਵ ਦੇ ਵੀ ਦੁਸ਼ਮਣ ਤੇ ਕੁਦਰਤ ਦੇ ਵੀ ਦੁਸ਼ਮਣ, ਲਾਹਨਤ ਹੈ।
ਹੂੰ
ਇਹੋ ਜਿਹੀਆਂ ਚੀਜ਼ਾਂ ਸਾਨੂੰ ਨਹੀਂ ਚਾਹੀਦੀਆਂ। ਫਾਇਦਾ ਕਿਹਦਾ ਹੋ ਰਿਹਾ? ਕਾਰਪੋਰੇਟ ਘਰਾਣਿਆਂ ਦਾ। ਇਹ ਨਦੀਨਨਾਸ਼ਕ, ਕੀਟਨਾਸ਼ਕ ਬਣਾਉਣ ਵਾਲੀਆਂ ਕੰਪਨੀਆਂ ਮਾਲੋਮਾਲ ਹੋ ਰਹੀਆਂ ਨੇ। ਹੂੰ ਔਰ ਕਿਸਾਨਾਂ ਨੂੰ ਤੇ ਵਿਚਾਰਿਆਂ ਨੂੰ ਅਕਲ ਦੇਣੀ ਬਣਦੀ ਆ ਕਿ ਭਾਈ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਢਿੱਡ ਕਦ ਤੱਕ ਭਰਦੇ ਰਹੋਗੇ ਸਵਾਮੀਨਾਥਨ ਦੇ ਮਗਰ ਲੱਗ ਕੇ?
ਹੂੰ
ਤੁਸੀਂ ਕਦੇ ਨਾ ਕਦੇ ਤੇ ਆਪਣੇ ਵਾਸਤੇ ਖੇਤੀ ਕਰੋ ਨਾ ਯਾਰ। ਤੁਸੀਂ ਵੀਹ ਕੁਇੰਟਲ ਝੋਨਾ ਹੀ ਕੱਢ ਲਓ, ਤੁਸੀਂ ਪੰਦਰਾਂ ਕੁਇੰਟਲ ਹੀ ਕੱਢ ਲਓ, ਉਹ ਤੁਹਾਨੂੰ ਫਾਇਦੇ ਦੀ ਖੇਤੀ ਤਾਂ ਹੋਏਗੀ। ਤੁਹਾਡਾ ਬੀਜ ਵੀ ਆਪਣਾ ਹੋਏਗਾ, ਤੁਹਾਡੀ ਖਾਦ ਵੀ ਆਪਣੀ ਹੋਏਗੀ, ਤੁਹਾਡਾ ਤੁਹਾਡੀ ਜ਼ਮੀਨ ਵੀ ਆਪਣੀ ਹੋਏਗੀ, ਤੁਹਾਡਾ ਪਾਣੀ ਵੀ ਨਹੀਂ ਲੱਗੇਗਾ, ਤੁਹਾਡਾ ਡਾਊਨ ਵਾਟਰ ਜਿਹੜਾ ਗਰਾਊਂਡ ਵਾਟਰ ਆ ਉਹਦੇ ਬੈੱਡ ਵੀ ਥੱਲੇ ਨਹੀਂ ਜਾਣਗੇ।
ਹੂੰ
ਨਹੀਂ ਤੇ ਕੱਲ੍ਹ ਨੂੰ ਜਦੋਂ ਪੰਜਾਬ ਹੀ ਬੰਜਰ ਹੋ ਗਿਆ, ਉਜਾੜ ਹੋ ਗਿਆ, ਕਿਉਂਕਿ ਕਿਸਾਨ ਲੀਡਰਾਂ ਦੇ ਮੈਂ ਮੋਰਚੇ ਮੋਰਚਿਆਂ ਦੇ ਉੱਤੇ ਮੈਂ ਸੁਣ ਰਿਹਾ ਸੀ ਇੱਕ ਦਿਨ, ਕਿਉਂਕਿ ਉਹ ਕਹਿੰਦੇ ਜੀ ਛੇ ਸੌ ਫੁੱਟ ਦੇ ਉੱਤੇ ਜਿਹੜਾ ਪਾਣੀ ਆ ਉਹ ਤੇ ਪਾਣੀ ਦੇ ਵਿੱਚ ਜ਼ਹਿਰ ਹੀ ਬਹੁਤ ਨੇ, ਆਰਸੈਨਿਕ ਵੀ ਆ, ਲੈਡ ਵੀ ਹੈ, ਤੇ ਹੁਣ ਬਸ ਅਸੀਂ ਛੇ ਸੌ ਫੁੱਟ ਵਾਲਾ ਪਾਣੀ ਕੱਢਾਂਗੇ ਝੋਨੇ ਵਾਸਤੇ, ਕਣਕ ਵਾਸਤੇ, ਇਹ ਤਾਂ ਨਿਰੀ ਮੌਤ ਹੈ।
ਹਾਂ, ਹੂੰ, ਬਹੁਤ ਜ਼ਿਆਦਾ। ਹੂੰ ਹੂੰ
ਅਸੀਂ ਤਾਂ ਪਹਿਲਾਂ ਹੀ ਬੇੜਾ ਗਰਕ ਕਰ ਦਿੱਤਾ ਇਸ ਧਰਤੀ ਦਾ, ਤੇ ਯਾਰ ਹੁਣ ਤਾਂ ਸੁਧਰ ਜੋ। ਹੁਣ ਤੇ ਇਸ ਝੋਨੇ ਤੋਂ ਜਿਹੜਾ ਇਹ ਸਾਨੂੰ ਇਹ ਯੂਨੀਵਰਸਿਟੀਆਂ ਦੇ ਰਹੀਆਂ ਨੇ, ਕਿਸਾਨ ਮੇਲਿਆਂ ਦੇ ਨਾਂ ਦੇ ਉੱਤੇ ਕਾਰਪੋਰੇਟ ਮੇਲੇ ਲੱਗ ਰਹੇ ਨੇ, ਹੁਣ ਤਾਂ ਕਿਸਾਨਾਂ ਨੂੰ ਕਹੋ ਯਾਰ ਬਾਈਕਾਟ ਕਰੋ ਇਹਨਾਂ ਨੂੰ, ਇਹ ਹੈ ਨਹੀਂ ਕਿਸੇ ਕੰਮ।
ਤੇ ਤੁਸੀਂ ਗੁਰੂ ਨਾਨਕ ਸਾਹਿਬ ਦੀ ਖੇਤੀ ਦੀ ਗੱਲ ਕੀਤੀ ਤੇ ਮੇਰੇ ਨਾਲ ਇੱਕ ਪਿੱਛੇ ਵਿਵਾਦ ਵੀ ਬੜਾ ਚੱਲਿਆ ਸੀ, ਹੱਸਣ ਤੁਸੀਂ ਵੀ ਲੱਗ ਗਿਆ, ਪਤਾ ਲੱਗ ਗਿਆ ਵੀ ਕੀ ਦੇਖਦੇ ਹੋ ਅੱਜ ਕੱਲ੍ਹ ਜਿਹੜੇ ਬਾਬੇ ਬਣੀ ਬੈਠੇ ਆ ਜਾਂ ਜਿਨ੍ਹਾਂ ਨੂੰ ਲੋਕੀ ਸੰਤ ਕਹਿ ਦਿੰਦੇ ਆ?
ਹੂੰ ਹੂੰ
ਪਿੱਛੇ ਕੁਰਸੀ ਕੁਰਸੀ ਵਾਲਾ ਵਿਵਾਦ ਵੀ ਬੜਾ ਚੱਲਦਾ ਰਿਹਾ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੁਰਸੀ ਲਾਈ ਰੱਖੀ ਹੈ।
ਦੇਖੋ ਦੇਖੋ ਜੀ, ਗੁਰੂਆਂ ਨੇ ਕਦੋਂ ਕਿਹਾ ਕਿ ਤੁਸੀਂ ਸਾਡੇ ਮਗਰ ਲੱਗੋ? ਗੁਰੂਆਂ ਨੇ ਕਦੋਂ ਕਿਹਾ ਕਿ ਸਾਨੂੰ ਗੁਰੂ ਮੰਨੋ? ਹੂੰ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਹੈ। ਪਰੰਪਰਾ ਤੇ ਇਹ ਹੋਈ ਹੈ ਨਾ, ਪਰੰਪਰਾ ਤੇ ਇਹ ਹੋਈ ਹੈ ਨਾ।
ਹੂੰ ਪਰੰਪਰਾ ਦੇ।
ਉਹਨਾਂ ਨੇ ਪੰਜ ਪਿਆਰਿਆਂ ਕੋਲੋਂ ਹੁਕਮਨਾਮਾ ਲਿਆ। ਹੂੰ ਫਿਰ ਜਦੋਂ ਚਮਕੌਰ ਦੀ ਗੜ੍ਹੀ 'ਚ ਘਿਰ ਗਏ, ਹੂੰ ਤੇ ਸਿੰਘਾਂ ਨੇ ਕੀ ਕਿਹਾ?
ਹੂੰ
ਸਿੰਘਾਂ ਨੇ ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ, ਹੁਕਮ ਦਿੱਤਾ।
ਹੁਕਮ ਦਿੱਤਾ।
ਕਹਿੰਦੇ ਇਹ ਖਾਲਸੇ ਦਾ ਹੁਕਮ ਹੈ, ਹੁਣ ਖਾਲਸਾ ਰੂਪ ਹੈ, ਹੁਣ ਅਸੀਂ ਅਸੀਂ ਗੁਰੂ ਹਾਂ, ਤੁਹਾਨੂੰ ਮੰਨਣਾ ਪਏਗਾ। ਚਲ ਗਏ ਨਾ। ਗੁਰੂ ਗੋਬਿੰਦ ਸਿੰਘ ਜੀ ਵਰਗਾ ਯੋਧਾ ਉਹ ਦਿਨ ਛੱਡ ਕੇ ਜਾਣ ਨੂੰ ਤਿਆਰ ਨਹੀਂ ਸੀ। ਉਹਨਾਂ ਨੇ ਆਪਣੀ ਸ਼ਹਾਦਤ ਦਾ ਮਨ ਬਣਾ ਲਿਆ ਸੀ। ਹੂੰ ਕਿਉਂਕਿ ਉਹਨਾਂ ਦੀ ਅੱਖਾਂ ਦੇ ਸਾਹਮਣੇ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ। ਹਾਲਾਂਕਿ ਛੋਟੇ ਸਾਹਿਬਜ਼ਾਦਿਆਂ ਬਾਰੇ ਅਜੇ ਪਤਾ ਨਹੀਂ ਸੀ ਉਹਨਾਂ ਨੂੰ, ਛੋਟੇ ਸਾਹਿਬਜ਼ਾਦਿਆਂ ਬਾਰੇ ਪਤਾ ਬਾਅਦ ਚ ਲੱਗਾ।
ਹੂੰ
ਤੇ ਕਹਿਣ ਦਾ ਮਤਲਬ ਕਿ ਸਿੱਖ ਧਰਮ ਦੇ ਵਿੱਚ ਜੋ ਸਾਨੂੰ ਦਿੱਤਾ ਗਿਆ ਬਾਬੇ ਨਾਨਕ ਦੇ ਜਿਹੜੀ ਉਹ ਜਿਹੜੀ ਸੀਗੀ ਕਿ ਹੁਣ ਮਹਾਤਮਾ ਬੁੱਧ ਹੈ, ਮਹਾਤਮਾ ਬੁੱਧ ਨੇ ਜੋ ਸਾਨੂੰ ਉਪਦੇਸ਼ ਦਿੱਤਾ, ਹੂੰ ਉਹਦੇ ਉਪਦੇਸ਼ ਦੇ ਵਿੱਚ ਅੱਜ ਦੇ ਬਾਬਿਆਂ ਦੇ ਹਿਸਾਬ ਨਾਲ ਜਾਓ ਜਾਓ ਹੂੰ ਜੋ ਸਾਦਗੀ ਇਹਨਾਂ ਸੰਤਾਂ 'ਚ ਹੈਗੀ ਸੀ, ਜੋ ਯਿਸੂ ਮਸੀਹ ਵਿਚਾਰਾ ਬੱਕਰੀਆਂ ਚਾਰਦਾ ਰਹਿ ਗਿਆ ਸਾਰੀ ਜ਼ਿੰਦਗੀ, ਹੂੰ।
ਔਰ ਹਜ਼ਰਤ ਮੁਹੰਮਦ ਸਾਹਿਬ ਬਾਰੇ ਤੇ ਮਸ਼ਹੂਰ ਹੈ ਕਿ ਜਦੋਂ ਉਹਨਾਂ ਦੀ ਮੌਤ ਹੋਈ ਆ ਤੇ ਉਹਨਾਂ ਦਾ ਜਿਹੜਾ ਲਿਬਾਸ ਪਾਇਆ ਹੋਇਆ ਸੀ ਉਹਦੇ ਉੱਤੇ ਚੀਥੜੇ ਸੀ, ਉਹਦੇ ਉੱਤੇ ਟਾਂਕੇ ਲੱਗੇ ਹੋਏ ਸੀ।
ਹੂੰ।
ਇੱਕ ਬੰਦਾ ਜਿਹਦਾ ਜਿਹਦੀ ਇੱਕ ਤਰ੍ਹਾਂ ਨਾਲ ਹਕੂਮਤ ਚੱਲਦੀ ਸੀ ਦਸ ਲੱਖ ਸਕੁਏਅਰ ਕਿਲੋਮੀਟਰ 'ਚ, ਦਸ ਲੱਖ ਸਕੁਏਅਰ ਕਿਲੋਮੀਟਰ ਵਿੱਚ ਇਸਲਾਮ ਦੀ ਹਕੂਮਤ ਚੱਲਦੀ ਹੋਏ, ਉਹਦਾ ਮੁਖੀਆ ਹੋਏ, ਉਹ ਇੰਨੀ ਸਾਦਗੀ ਨਾਲ ਰਹਿੰਦਾ ਹੋਵੇ, ਯਾਰ ਬਾਬੇ ਤਾਂ ਅਸਲੀ ਉਹ ਸੀ ਨਾ। ਹੂੰ ਯਿਸੂ ਮਸੀਹ ਬਣੋ ਯਾਰ, ਹਜ਼ਰਤ ਮੁਹੰਮਦ ਸਾਹਿਬ ਬਣੋ, ਬਾਬਾ ਨਾਨਕ ਬਣੋ, ਗੁਰੂ ਨਾਨਕ, ਗੁਰੂ ਦੇਵ ਨਾਨਕ ਦੇਵ,
ਚਲੋ ਉਹਨਾਂ ਨਾਲ ਬਣ ਬਣ ਕੋਈ ਨਹੀਂ ਸਕਦਾ, ਪਰ ਉਹਨਾਂ ਨੂੰ ਫੋਲੋ ਤਾਂ ਕਰਨ ਦੀ ਕੋਸ਼ਿਸ਼ ਕਰੋ।
ਮਤਲਬ ਉਹਨਾਂ ਉਹਨਾਂ ਦੀਆਂ ਉਹਨਾਂ ਦੀਆਂ ਲਾਈਨਾਂ 'ਤੇ ਚੱਲੋ ਨਾ, ਉਹਨਾਂ ਦੀਆਂ ਸਿੱਖਿਆਵਾਂ 'ਤੇ ਚੱਲੋ ਨਾ।
ਹੂੰ ਹੂੰ।
ਉਹਨਾਂ ਨੇ ਤਾਂ ਸਾਨੂੰ ਸਾਦਗੀ ਸਿਖਾਈ, ਉਹਨਾਂ ਨੇ ਤਾਂ ਸਾਨੂੰ ਸਾਦਗੀ ਸਿਖਾਈ। ਉਹ ਤਾਂ ਨਹੀਂ ਰਹੇ ਇੱਦਾਂ ਜਿੱਦਾਂ ਅੱਜ ਦੇ ਬਾਬੇ ਦਾ ਤਾਂ ਹਿਸਾਬ ਦਾ ਵੀ ਕੋਈ ਨਹੀਂ, ਪਤਾ ਨਹੀਂ ਗੱਡੀਆਂ ਦੇ।
ਅੱਜ ਕੱਲ੍ਹ ਤਾਂ ਬਾ ਬਾਬਿਆਂ ਕੋਲ ਰੇਂਜ ਰੋਵਰਾਂ ਨੇ ਲੋਕੀ।
ਮੈਂ ਮੈਨੂੰ ਪਤਾ ਨਹੀਂ ਕਿਹਨੇ ਦੱਸਿਆ, ਕਹਿੰਦੇ ਅਮਰੀਕਾ 'ਚ ਜਾ ਕੇ ਤੇ ਇਹ ਜਿਹੜੇ ਬਾਬਿਆਂ ਦੇ ਡੇਰੇ ਨੇ ਇਹਨਾਂ ਕੋਲ ਹਵਾਈ ਜਹਾਜ਼ ਵੀ ਆਪਣੇ ਰੱਖੇ ਹੋਏ, ਤੇ ਪਤਾ ਨਹੀਂ ਕੀ ਕੀ ਇਹਨਾਂ ਕੋਲ ਤਾਂ ਹਿਸਾਬ ਦਾ ਵੀ ਕੁਛ ਨਹੀਂ ਹੈਗਾ।
ਅਮਰੀਕਾ ਦੇ ਵਿੱਚ ਇਹਨਾਂ ਬਾਬਿਆਂ ਕੋਲ ਹੀ।
ਇਹਨਾਂ ਬਾਬੇ ਜਦੋਂ ਉੱਥੇ ਜਾਂਦੇ ਆ ਇਹਨਾਂ ਕੋਲ ਹਵਾਈ ਜਹਾਜ਼ ਵੀ ਹੁੰਦੇ ਆ, ਔਰ ਬਹੁਤ ਸਾਰੇ ਬਾਬਿਆਂ ਨੇ ਰੱਖੇ ਆਪਣੇ। ਹਾਂ, ਔਰ ਕਿਸੇ ਨੇ ਤਾਂ ਪਤਾ ਨਹੀਂ ਪਿੱਛੇ ਜੇ ਕਿਸੇ ਨੇ ਕਿਹਾ ਸੀ, ਕਹਿੰਦੇ ਕਿ ਟਾਪੂ ਹੀ ਮੁੱਲ ਲੈ ਲਿਆ ਕਿਸੇ ਨੇ ਜਾ ਕੇ, ਪਤਾ ਨਹੀਂ ਉੱਥੇ ਕੀ ਬਣਾਤਾ ਉਹਨਾਂ ਆਪਣਾ ਦੇਸ਼ ਕਹਿੰਦੇ ਬਣਾਤਾ। ਉਹ ਕਹਿਣ ਦਾ ਮਤਲਬ ਕਿ ਇਹ ਬਹੁਤ ਕੁਛ ਹੈ। ਮੈਂ ਖੈਰ ਮੈਂ ਉਸ ਦੀ ਗੱਲ ਨਹੀਂ ਕਰ ਰਿਹਾ, ਸਤਾਨਵੇਂ ਰੋਲਸ ਰਾਇਸ, ਸਤਾਨਵੇਂ ਰੋਲਸ ਰਾਇਸ ਉਸ ਨੂੰ ਤੇ ਨਹੀਂ ਚਾਹੀਦੀਆਂ ਲੈਣੀਆਂ, ਚਲੋ ਠੀਕ ਆ, ਹੁਣ ਉਸ ਦੀ ਵੈਸੇ ਅਸੀਂ ਬੜੀ ਕਦਰ ਕਰਦੇ ਹਾਂ। ਤੇ ਪਰ ਇਹ ਜਿਹੜੇ ਬਾਬੇ ਨੇ ਅੱਜ ਦੇ ਅੱਜ ਕੱਲ੍ਹ ਦੇ, ਇਹਨਾਂ ਦਾ ਤੇ ਨਾ ਹੀ ਕੁਛ ਕਿਹਾ ਜਾਏ ਤੇ ਚੰਗਾ ਹੈ। ਤੇ
ਇਹ ਗੁਰੂ ਨਾਨਕ ਸਾਹਿਬ ਦੇ ਕਨਸੈਪਟ ਤੇ ਚੱਲ ਰਹੇ ਨੇ ਬਾਬੇ?
ਗੁਰੂ ਨਾਨਕ ਦੇਵ ਜੀ ਦੇ
ਕਹਿੰਦੇ ਤਾਂ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਇਹਨਾਂ ਨੇ ਸਥਾਨ ਤਾਂ ਬਣਾਏ ਹੋਏ ਨੇ, ਪਰ ਇਹ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਚੱਲ ਵੀ ਰਹੇ ਨੇ।
ਗੁਰੂ ਨਾਨਕ ਦੇਵ ਜੀ ਦੇ ਫਲਸਫੇ ਦੇ ਬਿਲਕੁਲ ਉਲਟ ਚੱਲਦੇ ਨੇ ਇਹ ਲੋਕ। ਗੁਰੂ ਨਾਨਕ ਦੇਵ ਜੀ ਦੇ ਫਲਸਫੇ 'ਤੇ ਅਗਰ ਇਹ ਲੋਕ ਜਰਾ ਜਿਹਾ ਵੀ ਚੱਲਦੇ ਤੇ ਇਹ ਸਮਾਜ ਦੀ ਬਹੁਤ ਬਿਹਤਰੀ ਹੁੰਦੀ। ਮੈਂ ਤਾਂ ਕਹਿੰਦਾ ਚਲੋ ਇਹਨਾਂ ਦੀ ਗੱਲ ਛੱਡੋ, ਜਿਹੜੀ ਆਪਣੀਆਂ ਕਮੇਟੀਆਂ ਬਣੀਆਂ ਹੋਈਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹੀ ਚੱਲਣ ਲੱਗ ਪਏ ਬਾਬੇ ਨਾਨਕ ਦੇ ਫਲਸਫੇ 'ਤੇ, ਤੇ ਪੰਜਾਬ ਦਾ ਤੇ ਉਧਾਰ ਹੋ ਜਾਂਦਾ, ਬਹੁਤ ਪਹਿਲਾਂ ਹੋ ਜਾਂਦਾ। ਤੇ ਇਹ ਕੋਈ ਵੀ ਨਹੀਂ ਚੱਲ ਰਿਹਾ ਉਹਨਾਂ ਦੇ ਫਲਸਫੇ ਦੇ ਉੱਤੇ। ਤੇ ਇਹਦੇ ਵਾਸਤੇ ਤੇ ਇਹ ਹੈ ਕਿ ਦੇਖੋ, ਖਾਲਕ ਖਲਕ ਮੈਂ, ਤੇ ਮੂਲ ਮੰਤਰ ਤੇ ਇੰਨਾ ਹੀ ਹੈ ਕਿ ਜੋ ਖਲਕਤ ਹੈ, ਜੋ ਖਲਕਤ ਹੈ, ਖਲਕਤ ਹੀ ਖਾਲਕ ਹੈ।
ਹੂੰ।
ਹੂੰ ਤੇ ਇਸ ਕਰਕੇ ਸਾਨੂੰ ਉਸ ਫਲਸਫੇ 'ਤੇ ਹੀ ਜਾਣਾ ਪਵੇਗਾ ਕਿ ਗੁਰੂ ਨਾਨਕ ਦੇਵ ਜੀ, ਦੇਖੋ ਗੁਰੂ ਨਾਨਕ ਦੇਵ ਜੀ ਦੇ ਬਾਰੇ ਅਗਰ ਦੇਖੋ, ਇੱਕ ਖੂਬਸੂਰਤ ਪਤਨੀ ਹੋਵੇ, ਦੋ ਪਿਆਰੇ ਪਿਆਰੇ ਬੱਚੇ ਹੋਣ, ਇੱਕ ਬੜਾ ਅਮੀਰ ਬਾਪ ਹੋਵੇ, ਪੈਸੇ ਦਾ ਕੋਈ ਅੰਤ ਨਾ ਹੋਵੇ, ਤੇ ਬੰਦਾ ਸਾਰਾ ਕੁਝ ਛੱਡ ਛਡਾ ਕੇ ਹਜ਼ਾਰਾਂ ਕਿਲੋਮੀਟਰ ਪੈਦਲ ਚੱਲਦਾ ਯਾਰ, ਕਾਹਦੇ ਵਾਸਤੇ ਚੱਲਦਾ? ਲੋਕਾਂ ਦੇ ਭਲੇ ਵਾਸਤੇ ਹੀ ਚੱਲਦਾ ਨਾ। ਹੂੰ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਸਾਰਾ ਖਾਨਦਾਨ ਹੀ ਆਪਣਾ ਕੁਰਬਾਨ ਕਰ ਲਿਆ। ਇਹ ਇਹ ਹੈ ਚੀਜ਼ਾਂ, ਇਹ ਇਹ ਚੀਜ਼ਾਂ ਜਿਹੜੀਆਂ ਸੀ ਆਉਣੀਆਂ ਚਾਹੀਦੀਆਂ ਸੀ।
ਤੇ ਇੱਥੇ ਲੋਕ
ਔਰ ਦੇਖੋ ਮੂਲ ਮੰਤਰ ਦਿੱਤਾ ਸਾਨੂੰ ਕਿੱਡਾ ਵਧੀਆ, ਕਿਰਤ ਕਰੋ, ਨਾਮ ਜਪੋ, ਵੰਡ ਸਕੋ। ਕਿਰਤ ਕਰੋ, ਤੇ ਵੰਡ ਸਕੋ। ਸੋਸ਼ਲ ਮੈਸੇਜ ਹੋ ਗਿਆ। ਨਾਮ ਜਪੋ ਦਾ ਮਤਲਬ ਇਹ ਹੁੰਦਾ ਕਿ ਨਾਮ ਜਪਣ ਦੇ ਨਾਲ ਤੁਸੀਂ ਨਾ ਇੱਕ ਆਪਣੀ ਲਿਵ ਜੋੜਦੇ ਹੋ, ਚਾਹੇ ਕੁਦਰਤ ਨਾਲ ਕਹਿ ਲਓ, ਚਾਹੇ ਰੱਬ ਨਾਲ ਕਹਿ ਲਓ, ਉਹਦੇ ਵਿੱਚ ਤੁਹਾਡਾ ਮਨ ਪਵਿੱਤਰ ਰਹਿੰਦਾ। ਤੁਸੀਂ ਕਿਸੇ ਨਾਲ ਧੋਖਾ ਨਹੀਂ ਕਰਦੇ, ਕਿਸੇ ਨਾਲ ਬੇਈਮਾਨੀ ਨਹੀਂ ਕਰਦੇ, ਆਪਣਾ ਅੰਤ ਵੀ ਯਾਦ ਰੱਖਦੇ ਹੋ। ਇਹ ਐਡਾ ਸ਼ਾਨਦਾਰ ਮੂਲ ਮੰਤਰ ਹੈ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦਿੱਤਾ। ਉਹ ਛੱਡ ਕੇ ਇਹਨਾਂ ਬਾਬਿਆਂ ਦੀਆਂ ਜੇ ਕਰਤੂਤਾਂ ਕਰੀਏ ਤੇ ਮੈਂ ਤੇ ਖੈਰ ਕੁਝ ਦਿਨ ਪਹਿਲਾਂ ਪੜ੍ਹ ਰਿਹਾ ਸੀ, ਜਿਹੜੇ ਅੱਜ ਕੱਲ੍ਹ ਬੜੇ ਬਾਬੇ ਬੜੇ ਮਸ਼ਹੂਰ ਹੋਏ ਹੋਏ ਆ, ਜਿਹਨਾਂ ਨੂੰ ਅੱਜ ਕੱਲ੍ਹ ਪਰੋਲਾਂ ਵੀ ਬੜੀਆਂ ਵਧੀਆ ਮਿਲਦੀਆਂ ਮਿਲ ਜਾਂਦੀਆਂ ਨੇ, ਹੂੰ ਕਿਉਂਕਿ ਹੁਣ ਆਸਾਰਾਮ ਨੂੰ ਵੀ ਬੜੀਆਂ ਪਰੋਲਾਂ ਮਿਲੀਆਂ।